ਜਿਹੜਾ ਕੁਛ ਯਹੂਦੀਆਂ ਦੇ ਨਾਲ ਹਿਟਲਰ ਨੇ ਕੀਤਾ, ਉਹੀ ਕੁਛ ਹੁਣ ਜਿਹੜੀ ਯਹੂਦੀ ਸਟੇਟ ਆ, ਇਜ਼ਰਾਈਲ ਆ, ਉਹ ਫਲਸਤੀਨੀਆਂ ਦੇ ਨਾਲ ਕਰ ਰਹੀ ਆ। ਜਿਹੜੇ ਯਹੂਦੀ ਬਚ ਗਏ ਸੀ, ਉਹਨਾਂ ਨੂੰ ਅਮਰੀਕਾ ਨੇ ਵੀ ਢੋਈ ਨਹੀਂ ਦਿੱਤੀ। ਅਮਰੀਕਾ ਨੇ ਤਾਂ ਇੱਥੋਂ ਤੱਕ ਕਿ ਜਹਾਜ਼ ਵੀ ਮੋੜੇ ਨੇ ਕਈ, ਜਿਹੜੇ ਯਹੂਦੀ ਬਚ ਕੇ ਉੱਧਰ ਜਾ ਰਹੇ ਸੀ। ਔਰ ਇਵਨ ਇਹਦੇ ਵਿੱਚ ਮੋਦੀ ਸਰਕਾਰ ਵੀ ਹੈ ਜਿਹੜੀ, ਉਹ ਮਤਲਬ ਲੁਕਵੇਂ ਤੇ ਕਦੇ ਖੁੱਲੇ ਤਰੀਕੇ ਦੇ ਨਾਲ ਇਜ਼ਰਾਈਲ ਦਾ ਸਾਥ ਦੇ ਰਹੀ ਹੈ।
ਇਹ ਇਲਾਕਾ ਹੀ ਕਿਉਂ ਚੁਣਿਆ ਗਿਆ?
ਤੇਲ ਦੀ ਜਿਹੜੀ ਮੰਗ ਆ, ਉਹ ਉੱਨੀ ਸੌ ਵੀਹਾਂ ਤੀਹਾਂ ਤੋਂ ਬਾਅਦ ਬਹੁਤ ਹੋਣੀ ਸ਼ੁਰੂ ਹੋਈ, ਤਾਂ ਤੇਲ ਵਾਲਾ ਇਲਾਕਾ ਇਹ ਪੂਰਾ ਜ਼ਰਖੇਜ਼ ਇਲਾਕਾ ਬਣਦਾ ਸੀ।
ਉੱਥੇ ਵਸਦੇ ਲੋਕਾਂ ਨੂੰ ਬੇਘਰੇ ਕਰ ਦਿੱਤਾ ਜਾਂਦਾ। ਇਹ ਹੋਇਆ ਕਿੱਦਾਂ?
ਬੇਘਰੇ ਕੀਤਾ ਗਿਆ। ਇਹ ਹੋਇਆ ਦੇਖੋ, ਜਿਵੇਂ ਹੁਣ ਇਜ਼ਰਾਈਲੀ ਫੌਜ ਨੇ ਉਦੋਂ ਕਤਲੇਆਮ ਕੀਤਾ, ਕਈ ਗੁੰਡੇ ਗਰੁੱਪ ਇਹਨਾਂ ਨੇ ਖੜੇ ਕੀਤੇ ਜਿਨ੍ਹਾਂ ਨੇ ਮਤਲਬ ਵਧੀਕੀਆਂ ਕੀਤੀਆਂ, ਮਾਰਿਆ। ਪੰਦਰਾਂ ਤੋਂ ਵੀਹ ਹਜ਼ਾਰ ਲੋਕਾਂ ਦਾ ਕਤਲੇਆਮ ਹੋਇਆ ਉਹਨਾਂ ਦੋ ਸਾਲਾਂ 'ਚ, ਤੇ ਦਸ ਲੱਖ ਦੇ ਕਰੀਬ ਉੱਥੋਂ ਉਜਾੜੇ।
ਸੱਤ ਅਕਤੂਬਰ ਦੋ ਹਜ਼ਾਰ ਤੇਈ ਨੂੰ ਜਿਹੜੀ ਘਟਨਾ ਵਾਪਰੀ ਆ, ਹਮਾਸ ਦੇ ਲੜਾਕੇ ਉਹ ਬਹੁਤ ਵੱਡੇ ਪੱਧਰ ਤੇ ਕਤਲੇਆਮ ਕਰਦੇ ਆ, ਤੇ ਫਿਰ ਇਜ਼ਰਾਈਲ ਨੂੰ ਵੀ ਹੱਕ ਆ ਆਪਦੇ ਸੈਲਫ ਡਿਫੈਂਸ ਦਾ।
ਹਾਂ ਹਾਂ ਨਹੀਂ, ਇਹ ਕੋਈ ਸੱਤ ਅਕਤੂਬਰ ਤੋਂ ਨਹੀਂ ਸ਼ੁਰੂ ਹੋਇਆ। ਸੱਤ ਅਕਤੂਬਰ ਦੋ ਹਜ਼ਾਰ ਤੇਈ ਤੋਂ ਪਹਿਲਾਂ ਦਸਾਂ ਹਜ਼ਾਰ ਬੰਦਾ ਜਿਹੜਾ ਫਲਸਤੀਨੀ ਜਿਹੜਾ ਲੋਕ ਨੇ, ਉਹ ਇਜ਼ਰਾਈਲ ਮਾਰ ਚੁੱਕਿਆ। ਜੇ ਅਮਰੀਕਾ ਉਹਨੂੰ ਅੱਜ ਮਦਦ ਖਤਮ ਕਰ ਦੇ ਤਾਂ ਇਜ਼ਰਾਈਲ ਇੱਕ ਦਿਨ ਨਹੀਂ ਟਿਕ ਸਕਦਾ ਫਲਸਤੀਨੀਆਂ ਦੇ ਸੰਘਰਸ਼ ਦੇ ਅੱਗੇ।
ਪਰ ਨਾ ਤਾਂ ਉਹਨਾਂ ਕੋਲੇ ਰਾਸ਼ਨ ਪਾਣੀ ਆ, ਨਾ ਦਵਾਈਆਂ, ਹਸਪਤਾਲ ਸਕੂਲ ਉਹਨਾਂ ਦੇ ਖਤਮ ਹੋ ਗਏ, ਕਿਵੇਂ ਬਚੂਗੀ ਫਿਰ ਇਹ ਕੌਮ?
ਹੂੰ ਹੂੰ ਬੰਦੇ ਆਪਾਂ ਕਹਿੰਦੇ ਵੀ ਛੋਲੇ ਚੱਬ ਕੇ ਵੀ ਜਿਉਂਦੇ ਨੇ, ਛੋਲੇ ਚੱਬ ਕੇ ਵੀ ਉਹ ਲੜ ਰਹੇ ਨੇ।
ਇਜ਼ਰਾਈਲ ਕਿੱਥੋਂ ਕੁ ਤੱਕ ਜਾ ਕੇ ਫਿਰ ਮੰਨੂਗਾ ਜੀ? ਇਸ ਵਕਤ ਇਹੀ ਲੱਗ ਰਿਹਾ ਕਿ ਉਹਨਾਂ ਨੇ ਧਾਰ ਲਿਆ ਕਿ ਜਿਹੜਾ ਇਹ ਇਲਾਕਾ ਗਾਜ਼ਾ ਪੱਟੀ ਹੈ, ਇਹਨੂੰ ਮਿੱਟੀ 'ਚ ਮਿਲਾ ਦੇਣਾ।
ਹਾਂ, ਤੇ ਜਿਹੜਾ ਪੂਰੀ ਦੁਨੀਆ 'ਚ ਫਲਸਤੀਨੀਆਂ ਨੂੰ ਹਮਾਇਤ ਮਿਲੀ ਹੈ, ਕਿਉਂਕਿ ਸਾਹਿਲ ਜੀ ਦੁਨੀਆ ਦੀ ਅਸੀਂ ਪਹਿਲੀ ਨਸਲਕੁਸ਼ੀ ਹੈ ਜਿਹੜੀ ਅਸੀਂ ਲਾਈਵ ਦੇਖ ਰਹੇ ਹਾਂ।
ਦੁਨੀਆ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਦੁਨੀਆ ਦੇ ਬਹੁਤ ਸਾਰੇ ਖਿੱਤਿਆਂ ਦੇ ਵਿੱਚ ਜੰਗ ਲੱਗੀ ਹੋਈ ਹੈ। ਇਹ ਜੰਗ ਹੋਂਦ ਦੀ ਹੈ, ਇਹ ਜੰਗ ਪੈਸੇ ਦੀ ਹੈ, ਇਹ ਜੰਗ ਕਬਜ਼ੇ ਦੀ ਹੈ। ਇਹ ਸਾਰੇ ਕਾਸੇ ਦੇ ਵਿੱਚ ਇੱਕ ਜਿਹੜੀ ਆ ਰੈਜ਼ਿਸਟੈਂਸ ਮੂਵਮੈਂਟ ਆ, ਜਿਹੜੀ ਇੱਕ ਜਿਹੜੀ ਗੱਲ ਉਹ ਸਾਹਮਣੇ ਆਉਂਦੀ ਆ, ਉਹ ਆ ਫਲਸਤੀਨ ਦੀ ਜੰਗ। ਫਲਸਤੀਨ ਦੇ ਲੋਕ ਬਹੁਤ ਜ਼ਿਆਦਾ ਲੰਬੇ ਸਮੇਂ ਤੋਂ ਇਹ ਕਹਿ ਰਹੇ ਕਿ ਉਹਨਾਂ ਦਾ ਘਰ ਉਹਨਾਂ ਤੋਂ ਖੋਹ ਲਿਆ ਗਿਆ, ਉਹਨਾਂ ਦੀ ਜਗ੍ਹਾ, ਉਹਨਾਂ ਦੀ ਜ਼ਮੀਨ, ਉਹਨਾਂ ਦਾ ਕਾਰੋਬਾਰ ਸਭ ਕੁਝ ਉਹਨਾਂ ਤੋਂ ਖੋਹ ਲਿਆ ਗਿਆ, ਤੇ ਦੋਸ਼ ਲੱਗਦਾ ਇਜ਼ਰਾਈਲ ਉੱਪਰ। ਇਜ਼ਰਾਈਲ ਦੇ ਆਪਦੇ ਮੱਤ ਨੇ, ਆਪਦੇ ਦਲੀਲਾਂ ਨੇ ਕਿ ਉਹਨਾਂ ਕੋਲੇ ਕਦੇ ਕੋਈ ਦੇਸ਼ ਨਹੀਂ ਸੀਗਾ। ਇਤਿਹਾਸ ਦੇ ਵਿੱਚ ਜਿਹੜਾ ਜਰੂਸ਼ਲੇਮ ਉਹ ਇਲਾਕਾ ਉਹਨਾਂ ਦਾ ਇਲਾਕਾ ਇਤਿਹਾਸਕ ਤੌਰ ਤੇ, ਤੇ ਉਹ ਵਾਪਸ ਆ ਕੇ ਵਸਿਆ ਉੱਨੀ ਸੌ ਪੰਜਾਹਾਂ ਦੇ ਵਿੱਚ ਜਿਹੜੀ ਇੱਕ ਮੂਵਮੈਂਟ ਉਹ ਚੱਲਦੀ ਹੈ। ਤੇ ਇਹ ਅੱਜ ਕੱਲ੍ਹ ਅਸੀਂ ਇਸ ਵਿਸ਼ੇ ਤੇ ਤਾਂ ਗੱਲ ਕਰ ਰਹੇ ਹਾਂ ਕਿਉਂਕਿ ਜਦੋਂ ਵੀ ਸਵੇਰੇ ਅਸੀਂ ਫੋਨ ਦੇਖਦੇ ਹਾਂ, ਅਸੀਂ ਆਪਣਾ WhatsApp ਖੋਲ੍ਹਦੇ ਹਾਂ, ਆਪਣਾ Instagram ਖੋਲ੍ਹਦੇ ਹਾਂ, ਤਾਂ ਗਾਜ਼ਾ ਤੋਂ ਜਿਹੜੀਆਂ ਤਸਵੀਰਾਂ ਆਉਂਦੀਆਂ ਨੇ ਉਹ ਬੜੀਆਂ ਭਿਆਨਕ ਹੁੰਦੀਆਂ ਨੇ। ਪੂਰੇ ਦਾ ਪੂਰਾ ਸ਼ਹਿਰ ਆ ਜਿਹੜਾ, ਪੂਰੇ ਦਾ ਪੂਰਾ ਇਲਾਕਾ ਜਿਹੜਾ ਉਹ ਤਬਾਹ ਹੋ ਰਿਹਾ, ਸਾਡੇ ਅੱਖਾਂ ਦੇ ਸਾਹਮਣੇ ਹੋ ਰਿਹਾ। ਅਸੀਂ ਕਹਿੰਦੇ ਹਾਂ ਕਿ ਸਾਡਾ ਸਮਾਜ ਬਹੁਤ ਵਿਕਸਿਤ ਹੋ ਗਿਆ, ਪਰ ਇੱਕੀਵੀਂ ਸਦੀ ਦੇ ਵਿੱਚ ਵੀ ਅਸੀਂ ਇਸ ਕਿਸਮ ਦੀਆਂ ਜੰਗਾਂ ਉਹ ਰੋਜ਼ ਲੱਗਦੀਆਂ ਵੱਧਦੀਆਂ ਦੇਖ ਰਹੇ ਹਾਂ। ਹੁਣ ਈਰਾਨ ਦੀ ਵੀ ਐਂਟਰੀ ਹੋ ਗਈ ਹੈ ਸਾਰੇ ਮਾਮਲੇ ਤੇ। ਆਪਣੇ ਲਈ ਇਹ ਜਾਣਨਾ ਜ਼ਰੂਰ ਜ਼ਰੂਰੀ ਹੋ ਜਾਂਦਾ ਕਿ ਇਹ ਜੰਗਾਂ ਕਿਉਂ ਲੱਗ ਰਹੀਆਂ ਨੇ। ਖਾਸ ਕਰਕੇ ਵਿਦਿਆਰਥੀ ਤਬਕਾ ਉਹ ਦੇਖਦਾ ਤਾਂ ਸਾਨੂੰ ਜ਼ਰੂਰ ਇਹ ਗੱਲਾਂ ਧਿਆਨ 'ਚ ਹੋਣੀਆਂ ਚਾਹੀਦੀਆਂ ਨੇ ਕਿ ਇਹ ਚੀਜ਼ਾਂ ਕਿਉਂ ਹੋ ਰਹੀਆਂ ਨੇ।
ਫਲਸਤੀਨ ਦੇ ਹੱਕ ਦੇ ਵਿੱਚ ਕਾਫੀ ਮੂਵਮੈਂਟ ਜਿਹੜੀ ਉਹ ਅਮਰੀਕਾ ਦੀਆਂ ਯੂਨੀਵਰਸਿਟੀਆਂ ਵਿੱਚ ਵੀ ਉੱਠ ਰਹੀ ਆ, ਭਾਰਤ ਦੀਆਂ ਯੂਨੀਵਰਸਿਟੀਆਂ ਵਿੱਚ ਵੀ ਜਿਹੜਾ ਇਹਦੇ ਬਾਰੇ ਚਰਚਾ ਉਹ ਹੁੰਦੀ ਰਹਿੰਦੀ ਆ। ਆਪਾਂ ਜਾਣਨ ਦੀ ਕੋਸ਼ਿਸ਼ ਕਰਾਂਗੇ ਸਾਰਾ ਮਸਲਾ ਕੀ ਆ, ਤਾਂ ਕਿ ਹਰ ਇੱਕ ਤੱਕ ਗੱਲ ਪਹੁੰਚ ਸਕੇ ਕਿ ਇਸ ਤਰੀਕੇ ਦੇ ਇਸ਼ੂ ਕਿਉਂ ਉੱਠਦੇ ਆ, ਔਰ ਪੰਜਾਬ ਦੇ ਸੰਦਰਭ ਵਿੱਚ ਵੀ ਜਿਹੜਾ ਚੀਜ਼ਾਂ ਉਹ ਵੇਖਣੀਆਂ ਉਹ ਬਣਦੀਆਂ ਨੇ ਭਾਰਤ ਦੇ ਸੰਦਰਭ ਦੇ ਵਿੱਚ। ਆਪਾਂ ਗੱਲਬਾਤ ਕਰਾਂਗੇ, ਸਾਡੇ ਨਾਲ ਮਾਨਵ ਨੇ ਨੌਜਵਾਨ ਭਾਰਤ ਸਭਾ ਤੋਂ, ਲਗਾਤਾਰ ਇਸ ਮਸਲੇ ਤੇ ਲਿਖਦੇ ਰਹਿੰਦੇ ਨੇ, ਬੋਲਦੇ ਰਹਿੰਦੇ ਨੇ। ਸਤਿ ਸ਼੍ਰੀ ਅਕਾਲ ਬਾਈ ਜੀ।
ਠੀਕ ਹੈ।
ਆਪਾਂ ਗੱਲਬਾਤ ਕਰਨੀ ਆ ਜੀ ਫਲਸਤੀਨ ਦੇ ਮੁੱਦੇ ਦੀ, ਇਜ਼ਰਾਈਲ ਦੇ ਮੁੱਦੇ ਦੀ। ਇੱਕ ਇਤਿਹਾਸ ਰਿਹਾ ਆਪਾਂ ਨੂੰ, ਇੱਕ ਜਨਰਲ ਜਿਹੀ ਗੱਲ ਕਾਫੀ ਲੋਕਾਂ ਦੇ ਧਿਆਨ ਦੇ ਵਿੱਚ ਹੈ ਕਿ ਯਹੂਦੀਆਂ ਨਾਲ ਬਹੁਤ ਧੱਕਾ ਹੋਇਆ ਦੂਜੇ ਵਿਸ਼ਵ ਯੁੱਧ ਦੇ ਜਿਹੜਾ ਉਸ ਸਮੇਂ ਦੇ ਦੌਰਾਨ ਬਹੁਤ ਸਾਰੇ ਯਹੂਦੀਆਂ ਨੂੰ ਜਿਹੜਾ ਉਹ ਗੈਸ ਚੈਂਬਰਾਂ ਦੇ ਵਿੱਚ ਮਾਰਿਆ ਗਿਆ।
ਹਾਂ
ਉਸ ਤੋਂ ਬਾਅਦ ਜਿਹੜਾ ਇੱਕ ਉਹਨਾਂ ਦੇ ਹੋਮਲੈਂਡ ਦੀ ਜਿਹੜੀ ਮੰਗ ਉੱਠਦੀ ਆ, ਤਾਂ ਆਪਾਂ ਫਿਰ ਵੀ ਆਪਣੇ ਦਰਸ਼ਕਾਂ ਲਈ ਆਪਾਂ ਇੱਕ ਹਿਸਟੋਰੀਕਲ ਕੰਟੈਕਸਟ ਦੇਣ ਲਈ ਆਪਾਂ ਗੱਲ ਇੱਥੋਂ ਸ਼ੁਰੂ ਕਰ ਲੈਂਦੇ ਆ ਕਿ ਇਜ਼ਰਾਈਲ ਦੀ ਹੋਂਦ ਕਿਵੇਂ ਹੁੰਦੀ ਆ ਤੇ ਇਜ਼ਰਾਈਲ ਫਲਸਤੀਨ ਦੇ ਇਲਾਕੇ ਤੇ ਕਿੱਦਾਂ ਕਬਜ਼ਾ ਕਰ ਲੈਂਦਾ।
ਹੂੰ ਹਾਂ ਹਾਂ ਹਾਂਜੀ ਹਾਂ। ਇਹਨੂੰ ਲੈ ਕੇ ਨਾ ਕਈ ਕਈ ਗੱਲਾਂ ਜਿਵੇਂ ਚੱਲਦੀਆਂ ਨੇ। ਇੱਕ ਯਹੂਦੀ ਵਿਦਵਾਨ ਹੈ ਨਾਰਮਨ ਫਿੰਕਲਸਟੀਨ ਕਰਕੇ, ਤੁਸੀਂ YouTube ਤੇ ਵੀ ਵੀਡੀਓ ਦੇਖੋਗੇ ਵੇਖੋਗੇ ਉਹਦੇ ਸਾਹਮਣੇ ਆਉਂਦੀਆਂ।
ਹੂੰ
ਉਹ ਇੱਦਾਂ ਦਾ ਬੰਦਾ ਆ ਤੇ ਜਿਹਦੇ ਮਾਂ ਪਿਓ ਸਕੀ ਰਿਸ਼ਤੇਦਾਰੀ ਚੋਂ ਕਈ ਰਿਸ਼ਤੇਦਾਰ ਹਿਟਲਰ ਦੇ ਕੈਂਪਾਂ ਦੇ ਵਿੱਚ ਮਾਰੇ ਗਏ। ਉਹ ਆਪਦੇ ਭਾਸ਼ਣਾਂ ਦੇ ਵਿੱਚ ਅਕਸਰ ਗੱਲ ਕਹਿੰਦਾ ਹੁੰਦਾ ਵੀ ਜਿਹੜਾ ਕੁਛ ਯਹੂਦੀਆਂ ਦੇ ਨਾਲ ਹਿਟਲਰ ਨੇ ਕੀਤਾ, ਉਹੀ ਕੁਛ ਹੁਣ ਜਿਹੜੀ ਯਹੂਦੀ ਸਟੇਟ ਆ ਇਜ਼ਰਾਈਲ ਆ, ਉਹ ਫਲਸਤੀਨੀਆਂ ਦੇ ਨਾਲ ਕਰ ਰਹੀ ਆ, ਤੇ ਮੈਂ ਯਹੂਦੀ ਹੋਣ ਦੇ ਨਾਤੇ ਇਜ਼ਰਾਈਲ ਦਾ ਸ਼ਰੇਆਮ ਤੇ ਖੁੱਲ੍ਹਾ ਵਿਰੋਧ ਕਰਦਾ। ਤੇ ਮਤਲਬ ਇਹ ਗੱਲ ਇਹੀ ਗੱਲ ਸੱਚੀ ਹੈ ਕਿ ਵੀ ਜਦੋਂ ਯਹੂਦੀਆਂ ਦਾ ਕਤਲੇਆਮ ਹੋਇਆ ਤਾਂ ਪੂਰੀ ਦੁਨੀਆ ਦੇ ਵਿੱਚ ਇਹਨਾਂ ਨੂੰ ਇੱਕ ਨੈਤਿਕ ਹਮਾਇਤ ਮਿਲੀ, ਹਮਦਰਦੀ ਮਿਲੀ ਵੀ ਹਾਂ ਵੀ ਇਹ ਲਤਾੜੇ ਗਏ ਆ, ਇਹਨਾਂ ਦਾ ਕੋਈ ਦੇਸ਼ ਨਹੀਂ। ਪਰ ਇਹ ਇੱਕ ਸਿਰਫ ਇੱਕ ਪਾਸਾ ਹੈ। ਜੇ ਇਜ਼ਰਾਈਲ ਰਾਜ ਬਣਾਉਣ ਦੀ ਗੱਲ ਜਿਹੜੀ ਗੱਲ ਹੈ, ਇਹ ਸੰਕਲਪ ਆ ਉੱਨੀਵੀਂ ਸਦੀ ਦੇ ਅਖੀਰ ਦੇ ਵਿੱਚ ਹੀ ਆ ਜਾਂਦਾ ਮ ਕਿਉਂਕਿ ਇੱਥੇ ਕੁਛ ਚੀਜ਼ਾਂ ਦਾ ਵਖਰੇਵਾਂ ਸਾਹਿਲ ਜੀ ਕਰਨਾ ਜ਼ਰੂਰੀ ਹੈ। ਜਿਵੇਂ ਇੱਕ ਤਾਂ ਇਹ ਵੀ ਯਹੂਦੀ ਜੋ ਹੈ ਇੱਕ ਧਰਮ ਹੈ, ਜ਼ਿਓਨਵਾਦ ਹੈ ਜੋ ਜ਼ਾਇਨਿਜ਼ਮ ਹੈ ਜਾਂ ਜ਼ਿਓਨਵਾਦ ਆ, ਇਹ ਵੱਖਰੀ ਚੀਜ਼ ਹੈ।
ਹੂੰ
ਬਿਲਕੁਲ ਉਸੇ ਤਰ੍ਹਾਂ ਜਿਵੇਂ ਇੱਕ ਹਿੰਦੂ ਧਰਮ ਦਾ ਬੰਦਾ ਤੇ ਹਿੰਦੂਤਵੀ ਹੈ ਨਾ, ਇਹ ਵਿਚਾਰਧਾਰਾ ਹੈ ਜਿਹੜੀ ਜ਼ਿਓਨਵਾਦ ਵਾਲੀ ਕਿ ਇੱਕ ਧਰਮ ਆਧਾਰਿਤ ਰਾਜ ਹੋਵੇ ਜਿਹਦਾ ਨਾਮ ਇਜ਼ਰਾਈਲ ਹੋਵੇ। ਇਹ ਗੱਲ ਉੱਨੀਵੀਂ ਸਦੀ ਦੇ ਅਖੀਰ ਦੇ ਵਿੱਚ ਥਿਓਡੋਰ ਹਰਜ਼ਲ ਨਾਮ ਦਾ ਜਿਹੜਾ ਸ਼ਖਸ ਹੈ ਤੇ ਉਹਦੇ ਨਾਲ ਉਹਦੀ ਕੋਈ ਜੁੰਡਲੀ ਹੈ ਜਿਹੜੀ, ਉਹਨਾਂ ਨੇ ਇੱਕ ਉਭਾਰਨਾ ਸ਼ੁਰੂ ਕੀਤਾ ਕਿ ਜਿਹੜਾ ਧਰਮ ਆਧਾਰਿਤ ਯਹੂਦੀ ਧਰਮ ਦੇ ਆਧਾਰ ਤੇ ਇੱਕ ਸਟੇਟ ਹੋਵੇ। ਉਦੋਂ ਇਹ ਬਿਲਕੁਲ ਨਹੀਂ ਸੀ ਵੀ ਇਹ ਫਲਸਤੀਨ ਦੀ ਧਰਤੀ ਤੇ ਹੋਵੇ ਜਾਂ ਮੱਧ ਪੂਰਬ ਦੇ ਵਿੱਚ ਹੀ ਹੋਵੇ। ਉਦੋਂ ਜਿਹੜੇ ਵੀ ਸਾਮਰਾਜੀ ਦੇਸ਼ ਸੀ, ਇੰਗਲੈਂਡ ਸੀ ਜਾਂ ਫਰਾਂਸ ਸੀ, ਜਰਮਨੀ ਸੀ, ਇਹਨਾਂ ਦੇ ਅੱਗੇ ਉਹ ਦਲੀਲਾਂ ਲੈ ਕੇ ਜਾਂਦਾ ਸੀ ਵੀ ਯਹੂਦੀ ਸਰਮਾਏਦਾਰਾਂ ਦੇ ਵੱਲੋਂ ਵੀ ਸਾਡਾ ਵੀ ਇੱਕ ਰਾਜ ਬਣਾਇਆ ਜਾਵੇ, ਹੈ ਨਾ।
ਹੂੰ ਹੂੰ
ਤੇ ਉਦੋਂ ਜਰਮਨਾਂ ਨੇ ਤਾਂ ਇਹ ਕਿਹਾ ਸੀ ਕਿ ਅਫਰੀਕਾ ਦੇ ਮਹਾਦੀਪ ਦੇ ਨਾਲ ਇੱਕ ਟਾਪੂ ਆ ਮੈਡਾਗਾਸਕਰ, ਉੱਥੇ ਯਹੂਦੀ ਬਸਤੀ ਬਣਾ ਦਿੰਦੇ ਆ। ਕਿਸੇ ਨੇ ਇਹ ਵੀ ਕਿਹਾ ਦੱਖਣੀ ਅਮਰੀਕਾ 'ਚ ਬਣਾ ਦਿੰਦੇ ਆ, ਤੇ ਯੁਗਾਂਡਾ ਅਫਰੀਕੀ ਦੇਸ਼ ਦੇ ਵਿੱਚ ਵੀ ਬਣਾਉਣ ਦੀ ਗੱਲ ਹੋਈ। ਪਰ ਹੋਇਆ ਕੀ ਹੈ ਵੀ ਇਹ ਵਿਚਾਰ ਨੂੰ ਕੋਈ ਬਾਹਲਾ ਤਵ- ਤਵੱਜੋ ਕਿਸੇ ਨੇ ਨਹੀਂ ਦਿੱਤੀ। ਤੁਸੀਂ ਦੇਖੋ ਵੀ ਇਹ ਵਿਚਾਰ ਨੂੰ ਹਵਾ ਕਦੋਂ ਮਿਲਦੀ ਆ? ਜਦੋਂ ਪਹਿਲੀ ਸੰਸਾਰ ਜੰਗ ਹੁੰਦੀ ਹੈ। ਪਹਿਲੀ ਸੰਸਾਰ ਜੰਗ ਦੇ ਖਾਤਮੇ ਤੇ ਕੀ ਹੁੰਦਾ ਹੈ ਕਿ ਆਟੋਮਨ ਜਿਹੜੀ ਸਲਤਨਤ ਹੈ ਉਹ ਖਿੰਡਦੀ ਹੈ। ਇਸ ਖਿੱਤੇ ਦੇ ਵਿੱਚ ਉਸ ਟਾਈਮ ਸਭ ਤੋਂ ਵੱਡੀ ਸਲਤਨਤ ਸੀ ਆਟੋਮਨ ਸਲਤਨਤ, ਖਿੰਡੀ। ਬਹੁਤ ਸਾਰੇ ਦੇਸ਼ ਜਿਹੜੇ ਆਟੋਮਨ ਸਲਤਨਤ ਦੇ ਅਧੀਨ ਸੀ ਉਹ ਆਜ਼ਾਦ ਹੋਏ, ਤੇ ਇੱਥੇ ਦੋ ਤੱਕ ਧਿਰਾਂ ਦਾ, ਦੋ ਤਾਕਤਾਂ ਦਾ ਰਾਜ ਹੁੰਦਾ ਹੈ ਕਿ ਫਰਾਂਸ ਨੂੰ ਸੀਰੀਆ ਤੇ ਲਬਨਾਨ ਮਿਲਦਾ ਤੇ ਇੰਗਲੈਂਡ ਨੂੰ ਫਲਸਤੀਨ ਮਿਲਦਾ ਆ, ਜਾਰਡਨ ਮਿਲਦਾ ਆ, ਇਰਾਕ ਮਿਲਦਾ ਆ। ਮਤਲਬ ਹੁਣ ਇਹ ਦੋ ਸਾਮਰਾਜੀ ਤਾਕਤਾਂ ਦੀ ਇੱਥੇ ਲੜਾਈ ਹੁੰਦੀ ਹੈ, ਤੇ ਉਸ ਟਾਈਮ ਤੇ ਇਸ ਇਲਾਕੇ ਦੇ ਵਿੱਚ ਤੇਲ ਵੀ ਲੱਭਿਆ ਜਾਣਾ ਸ਼ੁਰੂ ਹੁੰਦਾ। ਮਤਲਬ ਉੱਨੀ ਸੌ ਵੀਹਾਂ ਤੀਹਾਂ ਦਾ ਜਿਹੜਾ ਦਹਾਕਾ ਹੈਗਾ, ਉਸੇ ਟਾਈਮ ਇੱਥੇ ਆਜ਼ਾਦ ਆਟੋਮਨ ਸਲਤਨਤ ਤੋਂ ਆਜ਼ਾਦ ਦੇਸ਼ਾਂ ਦੀ ਹੋਂਦ ਆਉਣੀ, ਇਹਨਾਂ ਦਾ ਫਰਾਂਸ ਤੇ ਇੰਗਲੈਂਡ ਵਰਗੀ ਸਾਮਰਾਜੀ ਤਾਕਤਾਂ ਦੇ ਅਧੀਨ ਆਉਣਾ ਤੇ ਇੱਥੇ ਤੇਲ ਦੀ ਖੋਜ ਆਉਣੀ, ਇਹ ਤਿੰਨੇ ਚੀਜ਼ਾਂ ਨਾਲ ਨਾਲ ਚੱਲ ਰਹੀਆਂ ਨੇ, ਹਨਾ। ਫਿਰ ਇਸ ਦੇ ਕਰਕੇ ਇੱਥੇ ਜਿਹੜੇ ਸਾਮਰਾਜੀ ਨੇ, ਖਾਸ ਕਰ ਇੰਗਲੈਂਡ ਆ, ਉਹ ਇੱਥੇ ਇੱਥੇ ਆਪਦੇ ਲਈ ਮੌਕਾ ਵੇਖਦਾ ਕਿ ਵੀ ਜੇ ਅਸੀਂ ਇੱਥੇ ਕੋਈ ਇੱਦਾਂ ਦੀ ਪੱਕੀ ਸਟੇਟ ਬਣਾ ਦਈਏ ਜਿਹੜੀ ਸਾਡੀ ਪਿੱਠੂ ਬਣ ਕੇ ਰਹੇ, ਤਾਂ ਸਾਨੂੰ ਇੱਥੇ ਇਸ ਪੂਰੇ ਇਲਾਕੇ ਦੇ ਵਿੱਚ ਆਪਦੇ ਹਿੱਤ ਸੁਰੱਖਿਅਤ ਮਿਲਣਗੇ।
ਹੂੰ ਹੂੰ
ਇਸ ਕਰਕੇ ਉੱਨੀ ਸੌ ਸਤਾਰਾਂ ਦੇ ਵਿੱਚ ਇੱਕ ਬਾਲਫੋਰ ਡੈਕਲੇਰੇਸ਼ਨ, ਬਾਲਫੋਰ ਐਲਾਨਨਾਮਾ ਜਿਹੜਾ ਉਹ ਪੇਸ਼ ਕੀਤਾ ਜਾਂਦਾ, ਜਿਹਦੇ 'ਚ ਇਸ ਖਿੱਤੇ 'ਚ ਯਹੂਦੀ ਰਾਜ ਬਣਾਉਣ ਦੀ ਗੱਲ ਕੀਤੀ ਜਾਂਦੀ ਹੈ।
ਹੂੰ
ਫਿਰ ਵੀ ਇਹ ਇੱਕ ਆਫੀਸ਼ੀਅਲ ਪੱਧਰ ਦੇ ਉੱਤੇ, ਸਰਕਾਰੀ ਪੱਧਰ ਤੇ ਇੱਕ ਐਲਾਨਨਾਮਾ ਹੈ, ਹਜੇ ਯਹੂਦੀ ਰਾਜ ਕੋਈ ਵਾਸਤਵ ਦੇ ਵਿੱਚ ਹੋਂਦ 'ਚ ਨਹੀਂ ਆਉਂਦਾ।
ਹੂੰ
ਇਹ ਹੋਂਦ 'ਚ ਆਉਂਦਾ ਜਦੋਂ ਦੂਜੀ ਜੰਗ ਦੇ ਵਿੱਚ ਹਿਟਲਰ ਦੇ ਵੱਲੋਂ ਕਤਲੇਆਮ ਕਰਿਆ ਜਾਂਦਾ ਯਹੂਦੀਆਂ ਦਾ, ਤੇ ਪੂਰੀ ਦੁਨੀਆ ਦੇ ਵਿੱਚ ਜਿਹੜਾ ਹੈਗਾ ਯਹੂਦੀਆਂ ਦੀ ਹਮਾਇਤ, ਨੈਤਿਕ ਹਮਾਇਤ ਦੇ ਵਿੱਚ ਇੱਕ ਆਵਾਜ਼ ਉੱਠਦੀ ਹੈ। ਇਹਦੇ 'ਚ ਇੱਕ ਬਹੁਤ ਜ਼ਰੂਰੀ ਗੱਲ ਜਿਹੜੀ ਕਰਨੀ ਬਣਦੀ ਹੈ ਕਿ ਜਦੋਂ ਯਹੂਦੀਆਂ ਨੂੰ ਯੂਰਪ ਦੇ ਵਿੱਚੋਂ, ਖਾਸ ਕਰ ਜਰਮਨੀ ਤੇ ਜਰਮਨੀ ਨੇ ਜਿੱਥੇ ਕਬਜ਼ਾ ਕੀਤਾ ਸੀ ਪੋਲੈਂਡ ਵਗੈਰਾ ਦੇ ਵਿੱਚੋਂ, ਫਰਾਂਸ ਚੋਂ ਜਦੋਂ ਫੜ ਫੜ ਕੇ ਲਿਜਾਇਆ ਜਾ ਰਿਹਾ ਸੀ, ਜਿਹੜੇ ਯਹੂਦੀ ਬਚ ਗਏ ਸੀ ਉਹਨਾਂ ਨੂੰ ਅਮਰੀਕਾ ਨੇ ਵੀ ਢੋਈ ਨਹੀਂ ਦਿੱਤੀ।
ਹੂੰ
ਅਮਰੀਕਾ ਨੇ ਤਾਂ ਇੱਥੋਂ ਤੱਕ ਕਿ ਜਹਾਜ਼ ਵੀ ਮੋੜੇ ਨੇ ਕਈ ਜਿਹੜੇ ਯਹੂਦੀ ਬਚ ਕੇ ਉੱਧਰ ਜਾ ਰਹੇ ਸੀ। ਸੋਵੀਅਤ ਯੂਨੀਅਨ ਇੱਕ ਮੁਲਕ ਸੀ ਜਿੱਥੇ ਯਹੂਦੀਆਂ ਨੇ ਨਾ ਸਿਰਫ ਉਹਨਾਂ ਨੂੰ ਸ਼ਰਨ ਦਿੱਤੀ, ਯਹੂਦੀ ਉਹਨਾਂ ਦੀ ਫੌਜ ਲਾਲ ਫੌਜ ਦੇ ਵਿੱਚ ਮਿਲ ਕੇ ਹਿਟਲਰ ਦੇ ਖਿਲਾਫ ਲੜੇ ਵੀ, ਹਨਾ। ਜਿਹੜੇ ਬਚ ਗਏ ਉਹਨਾਂ ਨੂੰ ਇੱਕ ਨੈਤਿਕ ਹਮਦਰਦੀ ਇਸ ਵਿਚਾਰ ਨੂੰ ਮਿਲਣ ਲੱਗੀ ਕਿ ਹਾਂ ਯਹੂਦੀ ਰਾਜ ਹੋਣਾ ਚਾਹੀਦਾ, ਜਿਹਦੇ ਕਰਕੇ ਉੱਨੀ ਸੌ ਸੰਤਾਲੀ 'ਚ ਸੰਯੁਕਤ ਰਾਸ਼ਟਰ ਦੇ ਵਿੱਚ ਮੱਧ ਪੂਰਬ ਦੇ ਇਸ ਖਿੱਤੇ ਦੇ ਵਿੱਚ ਯਹੂਦੀ ਸਟੇਟ ਬਣਾਉਣ ਦਾ ਵਿਚਾਰ ਆ ਉਹ ਪੱਕਾ ਮਤਾ ਪਾਸ ਹੁੰਦਾ, ਤੇ ਉਸੇ ਸਾਲ ਫਿਰ ਇਹਦੇ ਵਾਸਤੇ ਫਲਸਤੀਨ ਦੀ ਧਰਤੀ ਜਿਹੜੀ ਆ ਉਹ ਚੁਣੀ ਜਾਂਦੀ ਹੈ।
ਇਹ ਜ਼ਰੂਰ ਆਪਾਂ ਗੱਲ ਕਲੀਅਰ ਹੋ ਜਾਏ ਕਿ ਇਹ ਇਲਾਕਾ ਹੀ ਕਿਉਂ ਚੁਣਿਆ ਗਿਆ, ਜਿਹੜਾ ਇਤਿਹਾਸਕ ਤੌਰ ਤੇ ਇੱਕ ਦਾਅਵਾ ਜਿਹੜਾ ਪੇਸ਼ ਕੀਤਾ ਜਾਂਦਾ, ਉਹ ਜ਼ਰੂਰ ਦੱਸੋ ਜੀ।
ਹਾਂਜੀ, ਹਾਂ, ਕਿਉਂਕਿ ਇਹ ਹਾਂ ਇਹ ਇਲਾਕਾ ਇਸ ਕਰਕੇ, ਜਿਵੇਂ ਇਹਦੇ 'ਚ ਦੋ ਚੀਜ਼ਾਂ ਆਪਾਂ ਨੂੰ ਧਿਆਨ ਰੱਖਣੀਆਂ ਵੀ ਇਲਾਕੇ ਦਾ ਚੁਣਨ ਦਾ ਕਾਰਨ ਤਾਂ ਸਿੱਧਾ ਸਿੱਧਾ ਇਹ ਆ ਕਿ ਮੱਧ ਪੂਰਬ ਦੇ ਨਾਲ ਇਹਨਾਂ ਸਾਮਰਾਜਿਆਂ ਦੇ ਹਿੱਤ ਜੁੜ ਗਏ ਸੀ, ਖਾਸ ਕਰ ਇੰਗਲੈਂਡ ਦੇ ਜੁੜ ਗਏ ਸੀ, ਕਿਉਂਕਿ ਇੰਗਲੈਂਡ ਦਾ ਇੱਥੇ ਜ਼ਿਆਦਾਤਰ ਦੇਸ਼ਾਂ ਤੇ ਕਬਜ਼ਾ ਸੀ। ਔਰ ਇਸ ਦੇਸ਼ ਦੇ ਵਿੱਚੋਂ ਜਿਹੜੀਆਂ ਰਿਆਸਤਾਂ ਦ- ਦੇਸ਼ ਅੱਡ ਹੋ ਕੇ ਬਣੇ ਆਟੋਮਨ ਸਲਤਨਤ ਦੇ ਖਿੰਡਣ ਤੋਂ ਬਾਅਦ ਉਹਦਾ ਦਬਦਬਾ ਖਤਮ ਹੋਇਆ, ਤਾਂ ਇੱਕ ਕੋਈ ਨਵੀਂ ਤਾਕਤ ਇੱਥੇ ਚਾਹੀਦੀ ਸੀ ਜਿਹੜੀ ਆਪਦਾ ਇੱਕਸਾਰ ਦਬਦਬਾ ਰੱਖ ਸਕੇ। ਤਾਂ ਇੰਗਲੈਂਡ ਨੂੰ ਪਤਾ ਸੀ ਕਿ ਜੇ ਮੈਂ ਆਪਦਾ ਦਬਦਬਾ ਰੱਖ ਸਕਦਾ ਤਾਂ ਇੱਥੇ ਕੋਈ ਇੱਦਾਂ ਦੀ ਪੱਕੀ ਹਾਜ਼ਰੀ ਕਿਸੇ ਦੀ ਚਾਹੀਦੀ ਹੈ ਜੋ ਇੱਥੇ ਸਾਰੀਆਂ ਗੜਬੜਾਂ ਲਗਾਤਾਰ ਇੱਥੇ ਗੜਬੜਾਂ ਚੱਲਦੀਆਂ ਰਹਿਣ, ਜਿਹਨੂੰ ਲੈ ਕੇ ਰੌਲਾ ਪੈਂਦਾ ਰਹੇ, ਜਿਹਨੂੰ ਲੈ ਕੇ ਆਪਸ 'ਚ ਸਟੇਟਾਂ ਲੜਦੀਆਂ ਰਹਿਣ ਤੇ ਪਰ ਮੇਰੇ ਹਿੱਤ ਇਹਦੇ ਵਿੱਚ ਇਸ ਰੌਲੇ ਦੇ ਵਿੱਚ ਸੁਰੱਖਿਅਤ ਰਹਿਣ। ਇਸ ਕਰਕੇ ਉਹਨਾਂ ਦੇ ਲਈ ਸਭ ਤੋਂ ਸਾਜ਼ਗਾਰ ਹਾਲਤ ਇੱਥੇ ਮੱਧ ਪੂਰਬ ਹੀ ਬਣਦਾ ਸੀ। ਤੇ ਦੂਜਾ ਆਪਾਂ ਦੱਸਿਆ ਵੀ ਇੱਥੇ ਤੇਲ ਤੇ ਤੇਲ ਦੀ ਜਿਹੜੀ ਮੰਗ ਆ ਉਹ ਉੱਨੀ ਸੌ ਵੀਹਾਂ ਤੀਹਾਂ ਤੋਂ ਬਾਅਦ ਬਹੁਤ ਹੋਣੀ ਸ਼ੁਰੂ ਹੋਈ, ਤਾਂ ਤੇਲ ਵਾਲਾ ਇਲਾਕਾ ਇਹ ਪੂਰਾ ਜ਼ਰਖੇਜ਼ ਇਲਾਕਾ ਬਣਦਾ ਸੀ। ਜਿਸ ਤਰੀਕੇ ਦੇ ਨਾਲ ਓਮਾਨ, ਕਤਰ, ਸਾਊਦੀਆ ਇਹਨਾਂ ਦੇਸ਼ਾਂ ਨੂੰ, ਜਾਰਡਨ ਦੇਸ਼ਾਂ ਨੂੰ ਜਿਹੜਾ ਖੜਾ ਕੀਤਾ ਅਮਰੀਕਾ ਨੇ ਬਾਅਦ ਦੇ ਵਿੱਚ ਜਾ ਕੇ, ਉਹ ਵੀ ਆਪਦੇ ਤੇਲ ਦੇ ਹਿੱਤਾਂ ਕਰਕੇ ਖੜਾ ਕੀਤਾ। ਇੱਥੇ ਜਿਹੜੀਆਂ ਰਾਜਸ਼ਾਹੀਆਂ ਬਿਠਾਈਆਂ, ਇੱਕੋ ਇੱਕ ਪਰਿਵਾਰ ਦੇ ਰਾਜ ਹੁਣ ਵੀ ਉਹ ਚੱਲੇ ਆਉਂਦੇ ਨੇ, ਉਸੇ ਹਿੱਤ ਦੇ ਤਹਿਤ ਹੀ ਇੰਗਲੈਂਡ ਨੇ ਉਸ ਟਾਈਮ ਤੇ ਇਹ ਇਲਾਕਾ ਚੁਣਿਆ ਵੀ ਇੱਥੇ ਇੱਕ ਯਹੂਦੀ ਰਾਜ ਬਣਾਇਆ ਜਾਵੇ। ਪਰ ਇਹ ਗੱਲ ਬਿਲਕੁਲ ਗਲਤ ਆ ਵੀ ਇੱਥੇ ਖਾਲੀ ਥਾਂ ਸੀ, ਕੋਈ ਰੜਾ ਮੈਦਾਨ ਸੀ ਜਾਂ ਇੱਥੇ ਕੋਈ ਰਹਿੰਦਾ ਨਹੀਂ ਸੀ। ਮਤਲਬ ਜਦੋਂ ਇਹ ਧਰਤੀ ਵਸਾਈ ਗਈ ਹੈ, ਜਿਹੜਾ ਫਲਸਤੀਨ ਦਾ ਇਲਾਕਾ, ਉਦੋਂ ਇੱਥੇ ਫਲਸਤੀਨ ਕੌਮ ਹੀ ਵਸਦੀ ਸੀ, ਹਨਾ। ਫਲਸਤੀਨ ਦੇ ਸਾਢੇ ਚਾਰ ਦੇ ਲੱਖ ਦੇ ਕਰੀਬ ਇੱਥੇ ਆਬਾਦੀ ਸੀ, ਚੌਵੀ ਹਜ਼ਾਰ ਯਹੂਦੀ ਸੀ। ਤੁਸੀਂ ਦੇਖੋ ਸਾਢੇ ਚਾਰ ਲੱਖ ਮੁਸਲਮਾਨ ਫ- ਫਲਸਤੀਨੀ ਸੀਗਾ, ਯਹੂਦੀ ਧਰਮ ਦੇ ਲੋਕ ਵੀ ਸੀ, ਪਰ ਉਹ ਵੀ ਫਲਸਤੀਨੀ ਕੌਮ ਦਾ ਹਿੱਸਾ ਬਣਦੇ ਸੀ। ਮਤਲਬ ਫਲਸਤੀਨ ਤਾਂ ਇੱਕ ਇਲਾਕਾ ਹੋ ਗਿਆ ਨਾ, ਉਹਦੇ ਚ ਵੱਖ-ਵੱਖ ਧਰਮਾਂ ਦੇ ਲੋਕ ਸੀ, ਈਸਾਈ ਵੀ ਸੀ, ਮੁਸਲਮਾਨ ਵੀ ਸੀ, ਕੁਝ ਯਹੂਦੀ ਵੀ ਸੀਗੇ।
ਜਿਵੇਂ ਪੰਜਾਬ 'ਚ ਆਪਾਂ ਰਹਿੰਦੇ ਆ, ਹਿੰਦੂ, ਸਿੱਖ, ਮੁਸਲਮਾਨ ਰਹਿੰਦੇ ਹੈਗੇ ਤਾਂ ਪੰਜਾਬੀ ਆ ਸਾਰੇ।
ਹਿੰਦੂ, ਸਿੱਖ, ਮੁਸਲਮਾਨ, ਈਸਾਈ, ਹਾਂ, ਪੰਜਾਬੀ ਨੇ। ਇਸੇ ਤਰੀਕੇ ਨਾਲ ਫਲਸਤੀਨ ਇੱਕ ਦੇਸ਼ ਬਣਦਾ ਸੀ ਜਿਹਨੂੰ ਫਿਰ ਧੱਕੇ ਦੇ ਨਾਲ ਇਹਨਾਂ ਨੇ ਉਜਾੜਿਆ। ਉੱਥੇ ਆਪਰੇਸ਼ਨ ਨਕਬਾ ਨਾਮ ਤੋਂ ਸ਼ੁਰੂ ਕੀਤਾ ਉੱਨੀ ਸੌ ਅੜਤਾਲੀ ਤੇ ਉਣੰਜਾ, ਦੋ ਸਾਲ ਇਹਨਾਂ ਨੇ ਚਲਾਇਆ। ਦਸ ਲੱਖ ਫਲਸਤੀਨੀ ਜਿਹੜਾ ਕੁੱਲ ਸਾਢੇ ਤੇਰਾਂ ਲੱਖ ਆਬਾਦੀ ਸੀ ਉਦੋਂ ਉੱਨੀ ਸੌ ਅੜਤਾਲੀ ਦੇ ਵਿੱਚ, ਦਸ ਲੱਖ ਤੋਂ ਵੱਧ ਫਲਸਤੀਨੀ ਜਿਹੜਾ ਉੱਥੋਂ ਕੱਢਿਆ ਤੇ ਉਹਦੀ ਥਾਂ ਤੇ ਜਿਹੜੀ ਆਬਾਦੀ ਯਹੂਦੀਆਂ ਦੀ ਚੌਵੀ ਹਜ਼ਾਰ ਕੁਛ ਹੀ ਸੀਗੀ, ਉਹ ਫਿਰ ਮਤਲਬ ਕੁਛ ਦੋ ਤਿੰਨ ਸਾਲਾਂ ਦੇ ਵਿੱਚ ਹੀ ਤਿੰਨ ਲੱਖ ਚਾਰ ਲੱਖ ਇਸ ਤਰ੍ਹਾਂ ਵੱਧਦੀ ਗਈ।
ਪੂਰੀ ਦੁਨੀਆ 'ਚੋਂ ਯਾਨੀ ਕਿ ਯਹੂਦੀ ਲੋਕ ਜਿਹੜੇ ਆ ਉਹ ਉੱਥੇ ਪਹੁੰਚੇ।
ਹਾਂ, ਉਹਨਾਂ ਨੂੰ ਵਸਾਇਆ ਗਿਆ, ਬਕਾਇਦਾ ਵਸਾਇਆ ਗਿਆ। ਇਸੇ ਕਰਕੇ ਇਜ਼ਰਾਈਲ ਨੂੰ ਤਾਂ ਇਹ ਕਿਹਾ ਜਾਂਦਾ ਨਾ ਵੀ ਇਜ਼ਰਾਈਲ ਕੋਈ ਕੌਮ ਨਹੀਂ ਹੈ, ਇਹ ਸੈਟਲਰ ਕਲੋਨੀ ਹੈ, ਆਬਾਦਕਾਰੀ ਬਸਤੀ ਹੈ, ਇਹ ਬਾਹਰੋਂ ਲਿਆ ਕੇ ਉੱਥੇ ਵਸਾਏ ਗਏ ਨੇ। ਮਤਲਬ ਛਪੰਜਾ ਪਰਸੈਂਟ ਫਲਸਤੀਨ ਦੀ ਧਰਤੀ ਯੂ ਐਨ ਦੇ ਚਾਰਟਰ ਮਤੇ ਦੇ ਤਹਿਤ ਹੀ ਉਹਨਾਂ ਨੂੰ ਦੇ ਦਿੱਤੀ ਗਈ। ਫਿਰ ਜਦੋਂ ਉੱਨੀ ਸੌ ਸਤਾਹਠ ਦੇ ਵਿੱਚ ਅਰਬ ਇਜ਼ਰਾਈਲੀ ਜੰਗ ਹੁੰਦੀ ਹੈ ਤਾਂ ਇਹ ਛਪੰਜਾ ਪਰਸੈਂਟ ਇਲਾਕਾ ਜਿਹੜਾ ਇਜ਼ਰਾਈਲ ਵਧਾ ਕੇ ਅਠੱਤਰ ਪਰਸੈਂਟ ਤੱਕ ਕਬਜ਼ਾ ਕਰ ਲੈਂਦਾ ਤੇ ਸੰਯੁਕਤ ਰਾਸ਼ਟਰ ਦੇ ਮਤੇ ਦੇ ਬਾਵਜੂਦ ਵੀ ਕਿ ਮਤਾ ਪਾਇਆ ਤਿੰਨ ਸੌ ਬਿਆਲੀ ਨੰਬਰ ਸ਼ਾਇਦ ਮੇਰੇ ਖਿਆਲ ਨਾਲ ਕਿ ਤੁਸੀਂ ਆਪਣੀਆਂ ਫੌਜਾਂ ਉੱਥੋਂ ਵਾਪਸ ਲੈ ਜਾਓ ਜੋ ਤੁਸੀਂ ਜਿੱਤੀਆਂ, ਇਜ਼ਰਾਈਲ ਨਹੀਂ ਮੰਨਦਾ। ਬਿਲਕੁਲ ਉਹੀ ਗੱਲ ਹੈ ਕਿ ਹੁਣ ਵੀ ਇਜ਼ਰਾਈਲ ਸੰਯੁਕਤ ਰਾਸ਼ਟਰ ਦੇ ਦਾ ਉਹਦਾ ਕੋਈ ਫਾਇਦਾ ਨਹੀਂ, ਉਹ ਇੱਕ ਚਿੱਟਾ ਹਾਥੀ ਸਾਬਤ ਹੋ ਰਿਹਾ। ਇਜ਼ਰਾਈਲ ਨੂੰ ਅਪੀਲਾਂ ਦਲੀਲਾਂ ਹੋ ਰਹੀਆਂ ਨੇ, ਇਜ਼ਰਾਈਲ ਕਿਸੇ ਦੀ ਕੋਈ ਸੁਣ ਨਹੀਂ ਰਿਹਾ, ਹਨਾ।
ਇਸ ਇਹ ਸੈਟਲਮੈਂਟ ਹੋਈ ਕਿੱਦਾਂ, ਕਿਸ ਤਰੀਕੇ ਦੇ ਨਾਲ? ਇੱਕ ਮੰਨ ਲਓ ਇੱਕ ਪਿੰਡ ਆ, ਇੱਕ ਸ਼ਹਿਰ ਆ, ਇੱਕ ਇਲਾਕਾ ਵਸਿਆ ਹੋਇਆ, ਮੰਨ ਲਓ ਆਪਾਂ ਆਪਣੇ ਪਿੰਡਾਂ ਸ਼ਹਿਰਾਂ ਦੇ ਵਿੱਚ ਰਹਿੰਦੇ ਆ ਤੇ ਉੱਥੋਂ ਲੋਕ ਆਉਂਦੇ ਆ ਤੇ ਉਹਨਾਂ ਉੱਥੇ ਵਸਦੇ ਲੋਕਾਂ ਨੂੰ ਬੇਘਰੇ ਕਰ ਦਿੱਤਾ ਜਾਂਦਾ।
ਹਾਂਜੀ ਹਾਂਜੀ ਹਾਂ
ਇਹ ਹੋਇਆ ਕਿੱਦਾਂ?
ਬੇਘਰੇ ਕੀਤਾ ਗਿਆ। ਇਹ ਹੋਇਆ ਦੇਖੋ, ਜਿਵੇਂ ਹੁਣ ਇੱਕ ਜਦੋਂ ਮਤਾ ਪਾਸ ਹੋ ਗਿਆ, ਕਲੀਅਰ ਹੋ ਗਿਆ ਵੀ ਹੁਣ ਉਹ ਧਰਤੀ ਤੇ ਤੁਸੀਂ ਇਜ਼ਰਾਈਲ ਵਸਾਉਣਾ ਆ, ਫਿਰ ਇਹਦਾ ਮਤਲਬ ਇਹ ਜਿਹੜੀ ਉੱਥੇ ਪੁਰਾਣੀ ਆਬਾਦੀ ਰਹਿੰਦੀ ਆ, ਪਹਿਲਾਂ ਤਾਂ ਇਹ ਨਾਅਰਾ ਦਿੱਤਾ ਗਿਆ ਵੀ ਇਹ ਨਾਅਰਾ ਜਸਟੀਫਾਈ ਕਰਨ ਲਈ ਦਿੱਤਾ ਜਾਂਦਾ ਇਜ਼ਰਾਈਲ ਦੀ ਹੋਂਦ ਨੂੰ ਕਿ ਵੀ ਇਹ ਧਰਤੀ ਵਿਹੂਣੇ ਲੋਕਾਂ ਵਾਸਤੇ, ਲੋਕ ਵਿਹੂਣੀ ਧਰਤੀ ਅਸੀਂ ਚੁਣੀ ਹੈ, ਵੀ ਧਰਤੀ ਵਿਹੂਣੇ ਲੋਕ ਸੀ ਯਹੂਦੀ ਤੇ ਉਹਨਾਂ ਵਾਸਤੇ ਇੱਕ ਐਸੀ ਧਰਤੀ ਚੁਣੀ ਜਿੱਥੇ ਲੋਕ ਨਹੀਂ ਰਹਿੰਦੇ, ਲੋਕ ਵਿਹੂਣੀ ਧਰਤੀ ਹੈ, ਜਦ ਕਿ ਬਿਲਕੁਲ ਝੂਠ ਹੈ।
ਹੂੰ ਹੂੰ
ਉੱਥੇ ਪਹਿਲਾਂ ਹੀ ਸਾਢੇ ਚਾਰ ਲੱਖ ਪੰਜ ਲੱਖ ਫਲਸਤੀਨੀ ਰਹਿੰਦਾ ਸੀ ਤੇ ਬਾਰਾਂ ਤੇਰਾਂ ਸੌ ਪਿੰਡ ਸੀ।
ਹੂੰ
ਬਾਰਾਂ ਤੇਰਾਂ ਸੌ ਦੇ ਵਿੱਚੋਂ ਛੇ ਸੌ ਸੱਤ ਸੌ ਦੇ ਕਰੀਬ ਪਿੰਡ ਉਜਾੜਿਆ ਗਿਆ, ਜਬਰੀ ਉਜਾੜਿਆ ਗਿਆ। ਪੰਦਰਾਂ ਹਜ਼ਾਰ ਤੋਂ ਵੀਹ ਹਜ਼ਾਰ ਫਲਸਤੀਨੀਆਂ ਦਾ ਕਤਲੇਆਮ ਹੋਇਆ, ਜਿਹਦੇ ਵਿੱਚ ਇਜ਼ਰਾਈਲੀ ਫੌਜ ਨੇ ਉਦੋਂ ਕਤਲੇਆਮ ਕੀਤਾ। ਕਈ ਗੁੰਡੇ ਗਰੁੱਪ ਇਹਨਾਂ ਨੇ ਖੜ੍ਹੇ ਕੀਤੇ ਜਿਨ੍ਹਾਂ ਨੇ ਮਤਲਬ ਵਧੀਕੀਆਂ ਕੀਤੀਆਂ, ਮਾਰਿਆ। ਪੰਦਰਾਂ ਤੋਂ ਵੀਹ ਹਜ਼ਾਰ ਲੋਕਾਂ ਦਾ ਕਤਲੇਆਮ ਹੋਇਆ ਉਹਨਾਂ ਦੋ ਸਾਲਾਂ 'ਚ ਤੇ ਦਸ ਲੱਖ ਦੇ ਕਰੀਬ ਉੱਥੋਂ ਉਜਾੜੇ। ਫਿਰ ਉਹ ਉਜਾੜ ਜਿੱਥੇ ਉਹਨਾਂ ਦੇ ਪਿੰਡ ਸੀ ਉੱਥੋਂ ਫਿਰ ਦੂਰ ਖਿਸਕਦੇ ਗਏ, ਕੋਈ ਵੀਹ ਕਿਲੋਮੀਟਰ ਚਲਿਆ ਗਿਆ, ਕੋਈ ਚਾਲੀ ਚਲਿਆ ਗਿਆ, ਕੋਈ ਨਾਲ ਦੇ ਮੁਲਕਾਂ ਦੇ ਵਿੱਚ ਚਲੇ ਗਏ।
ਹੂੰ
ਇਸ ਕਰਕੇ ਇਹ ਜਿਹੜਾ ਆਪਾਂ ਦੇਖ ਰਹੇ ਹਾਂ ਵੀ ਅੱਜ ਫਲਸਤੀਨ ਦਾ ਇਲਾਕਾ ਆਪਾਂ ਗਾਜ਼ਾ ਤੇ ਪੱਛਮੀ ਬੈਂਕ, ਵੈਸਟ ਬੈਂਕ ਨੂੰ ਮੰਨਦੇ ਹਾਂ, ਜਦ ਕਿ ਜਿਹੜਾ ਇਜ਼ਰਾਈਲ ਹੈ ਇਹ ਸਾਰਾ ਫਲਸਤੀਨ ਸੀ। ਫਲਸਤੀਨ ਦੀ ਧਰਤੀ ਜੇ ਕਹਿ ਲਈਏ ਤਾਂ ਇਜ਼ਰਾਈਲ, ਗਾਜ਼ਾ, ਵੈਸਟ ਬੈਂਕ ਇਹ ਤਿੰਨੇ ਮਿਲਾ ਕੇ ਸੀ। ਅੱਜ ਇਜ਼ਰਾਈਲ ਦੇ ਵਿੱਚ ਵੀ ਫਲਸਤੀਨੀ ਜਿਹੜੇ ਹੈਗੇ ਅੱਜ ਵੀ ਉੱਥੇ ਹੈਗੇ ਨੇ, ਅਰਬ ਜਿਹੜੇ ਨੇ, ਪਰ ਉਹ ਅੱਜ ਘੱਟ ਗਿਣਤੀ 'ਚ ਨੇ, ਵੱਧ ਉੱਥੇ ਯਹੂਦੀ ਹੋ ਗਏ ਜਿਹੜੇ ਬਾਹਰੋਂ ਵਸਾਏ ਗਏ। ਤੇ ਫਲਸਤੀਨੀ ਜਿਹੜੇ ਪੁਰਾਣੇ ਜਿਹੜੀ ਇਜ਼ਰਾਈਲ ਦੀ ਧਰਤੀ ਤੇ ਵਸੇ ਸੀ ਉਹਨਾਂ ਨੂੰ ਇੱਕ ਖੂੰਜੇ 'ਚ ਖਿਸਕਾਤਾ, ਇੱਕ ਗਾਜ਼ਾ 'ਚ ਖਿਸਕਾਤਾ, ਇੱਕ ਪੱਛਮੀ ਬੈਂਕ 'ਚ ਖਿਸਕਾਤਾ ਤੇ ਉਹਨਾਂ ਨੂੰ ਹੋਰ ਖਿਸਕਾਇਆ ਜਾ ਰਿਹਾ। ਤੇ ਹੁਣ ਜਿਹੜੀ ਆ ਬਿਲਕੁਲ ਲੜਾਈ ਚੱਲੀ ਹੋਈ ਹੈ, ਲੜਾਈ ਨਾ ਕਹੀਏ ਇੱਕ ਪਾਸੜ ਜੰਗ ਜਿਹੜੀ ਥੋਪੀ ਹੋਈ ਇਜ਼ਰਾਈਲ ਨੇ, ਇਹ ਹੈ ਵੀ ਜਿਹੜੇ ਬਚੇ ਖੁਚੇ ਫਲਸਤੀਨੀ ਨੇ ਖਾਸ ਕਰ ਗਾਜ਼ਾ ਦੇ ਵਿੱਚ, ਪੱਛਮੀ ਬੈਂਕ 'ਚ ਉਹਨਾਂ ਨੂੰ ਦਿੱਕਤ ਨਹੀਂ ਹੈ ਕਿਉਂਕਿ ਪੱਛਮੀ ਬੈਂਕ 'ਚ ਉਹਨਾਂ ਦੇ ਖਿਲਾਫ ਲੜਨ ਵਾਲੀ ਕੋਈ ਧਿਰ ਨਹੀਂ ਹੈਗੀ। ਫਲਸਤੀਨੀ ਅਥਾਰਟੀ ਆ ਜੋ ਕਹਿ ਲਈਏ ਇਜ਼ਰਾਈਲ ਦੇ ਅਧੀਨ ਹੀ ਚੱਲਦੀ ਹੈ। ਲੜਨ ਵਾਲੀ ਤਾਕਤ ਇਸ ਟਾਈਮ ਹਮਾਸ ਹੈ, ਜਿਹਨੂੰ ਲੋਕਾਂ ਦੀ ਉੱਥੇ ਵੱਧ ਹਮਾਇਤ ਹੈ, ਜਿਹੜੀ ਇਜ਼ਰਾਈਲ ਦਾ ਵਿਰੋਧ ਕਰਦੀ ਇਜ਼ਰਾਈਲੀ ਕਬਜ਼ੇ ਦਾ। ਇਸ ਕਰਕੇ ਗਾਜ਼ਾ ਦੇ ਵਿੱਚ ਫਲਸਤੀਨੀਆਂ ਦੇ ਜਿਹੜੇ ਵੀਹ ਬਾਈ ਲੱਖ ਫਲਸਤੀਨੀ ਨੇ ਉਹਨਾਂ ਦੀ ਪੂਰੇ ਯੋਜਨਾਬੱਧ ਤਰੀਕੇ ਦੇ ਨਾਲ ਨਸਲਕੁਸ਼ੀ ਦਾ ਪ੍ਰੋਜੈਕਟ ਆ ਜਿਹੜਾ ਵੀ ਜਿਹੜੀ ਉਹ ਖੂੰਜੇ 'ਚ ਖਿਸਕਾ ਤੇ ਸੀ ਅਸੀਂ ਉਦੋਂ, ਹੁਣ ਉੱਥੋਂ ਵੀ ਖਤਮ ਕਰੀਏ।
ਇਜ਼ਰਾਈਲ ਦੇ ਪੱਖ ਵਿੱਚ ਗੱਲ ਕਹਿਣ ਵਾਲਿਆਂ ਦੀ ਦਲੀਲ ਹੁੰਦੀ ਹੈ ਕਿ ਸੱਤ ਅਕਤੂਬਰ ਦੋ ਹਜ਼ਾਰ ਤੇਈ ਨੂੰ ਜਿਹੜੀ ਘਟਨਾ ਵਾਪਰੀ ਆ, ਹਮਾਸ ਦੇ ਲੜਾਕੇ ਉਹ ਹਵਾ ਰਾਹੀਂ ਜਾਂ ਪੈਦਲ ਜਿਹੜਾ ਉਹ ਇਜ਼ਰਾਈਲ ਦੇ ਇਲਾਕੇ ਦੇ ਵਿੱਚ ਐਂਟਰ ਕਰਦੇ ਆ ਗਾਜ਼ਾ ਪੱਟੀ ਤੋਂ, ਤੇ ਉਹ ਬਹੁਤ ਵੱਡੇ ਪੱਧਰ ਤੇ ਕਤਲੇਆਮ ਕਰਦੇ ਆ।
ਹਾਂਜੀ ਹਾਂਜੀ ਹਾਂ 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 ਹਾਂ
ਤੇ ਫਿਰ ਇਜ਼ਰਾਈਲ ਨੂੰ ਵੀ ਹੱਕ ਆ ਆਪਦੇ ਸੈਲਫ ਡਿਫੈਂਸ ਦਾ।
ਹਾਂ
ਉਦੋਂ ਤੱਕ ਤਾਂ ਜਿਹੜਾ ਉਦੋਂ ਤੱਕ ਤਾਂ ਮੇਰਾ ਖਿਆਲ ਵੀ ਸੀਜ਼ ਫਾਇਰ ਵਰਗੀ ਸਥਿਤੀ ਸੀਗੀ, ਤੇ ਫਿਰ ਇਜ਼ਰਾਈਲ ਨੂੰ ਕਿਉਂ ਨਹੀਂ ਹੱਕ ਆਪਦੇ ਸੈਲਫ ਡਿਫੈਂਸ ਦਾ ਜਦੋਂ ਉਹਦੇ ਹਜ਼ਾਰ ਤੋਂ ਪਲੱਸ ਲੋਕ ਜਿਹੜੇ ਮਾਰੇ ਜਾਂਦੇ ਆ?
ਹਾਂਜੀ ਹਾਂ ਹਾਂ ਹਾਂ। ਇਹਦੇ 'ਚ ਹੁਣ ਦੇਖੋ ਤਿੰਨ ਚਾਰ ਪੁਆਇੰਟ ਆ ਜਿਹੜੇ ਸਮਝਣ ਵਾਲੇ ਆ। ਪਹਿਲੀ ਗੱਲ ਤਾਂ ਜਿਹੜੇ ਫਲਸਤੀਨੀਆਂ ਨੂੰ ਦਬਾਉਣਾ ਸੱਤ ਅਕਤੂਬਰ ਦੋ ਹਜ਼ਾਰ ਤੇਈ ਤੋਂ ਬਾਅਦ ਨਹੀਂ ਸ਼ੁਰੂ ਕੀਤਾ ਇਜ਼ਰਾਈਲ ਨੇ। ਉੱਨੀ ਸੌ ਅੜਤਾਲੀ ਜਦੋਂ ਆਪਾਂ ਨਕਬਾ ਦੀ ਗੱਲ ਕਰਦੇ ਹਾਂ ਤਾਂ ਆ ਮਈ ਦਾ ਮਹੀਨਾ ਲੰਘ ਕੇ ਗਿਆ। ਮਈ ਦੇ ਮਹੀਨੇ 'ਚ ਫਲਸਤੀਨੀ ਹਰ ਸਾਲ ਆਪਦਾ ਨਕਬਾ ਦੇ ਮਹੀਨੇ ਨੂੰ ਮਨਾਉਂਦੇ ਆ ਵੀ ਸਾਨੂੰ ਉਸ ਦਿਨ ਧਰਤੀ ਤੋਂ ਉਜਾੜਿਆ ਗਿਆ। ਉੱਨੀ ਸੌ ਸੰਤਾਲੀ ਅੜਤਾਲੀ ਤੋਂ ਧੱਕੇ ਨਾਲ ਵਸਾਇਆ ਗਿਆ, ਦਸ ਲੱਖ ਲੋਕਾਂ ਨੂੰ ਉਜਾੜ ਕੇ ਲੜਾਈ ਉਦੋਂ ਦੀ ਚੱਲ ਰਹੀ ਹੈ। ਠੀਕ।
ਇੱਕ ਇਹ ਗੱਲ, ਫਿਰ ਅਰਬ ਇਜ਼ਰਾਈਲ ਜੰਗ ਤੋਂ ਬਾਅਦ ਉਜਾੜਿਆ ਗਿਆ। ਫਿਰ ਉਸ ਤੋਂ ਬਾਅਦ ਉੱਨੀ ਸੌ ਨੱਬਿਆਂ ਦੇ ਵਿੱਚ ਇੰਤਫਾਦਾ ਹੋਇਆ, ਉਦੋਂ ਉਜਾੜਿਆ ਗਿਆ, ਪਹਿਲਾ ਹੋਇਆ, ਦੂਜਾ ਹੋਇਆ, ਤੇ ਦੋ ਹਜ਼ਾਰ ਸੱਤ ਤੋਂ ਬਾਅਦ ਇਜ਼ਰਾਈਲ ਨੇ ਮੁਕੰਮਲ ਤੌਰ ਤੇ ਗਾਜ਼ਾ ਦਾ ਕਨੈਕਸ਼ਨ ਆ ਜਿਹੜਾ ਉਹ ਸਮੁੰਦਰ ਤੋਂ ਕੱਟਤਾ, ਉਹ ਹਾਈਵੇਆਂ ਤੋਂ ਕੱਟਤਾ, ਤੇ ਉਹਨਾਂ ਦੀ ਜਿਹੜੀ ਹਵਾ ਹੈਗੀ ਆ, ਏਅਰ ਸਪੇਸ ਆ, ਉਹਦੇ ਤੇ ਪੂਰਾ ਕੰਟਰੋਲ ਕਰ ਲਿਆ। ਜਾਣੀ ਗਾਜ਼ਾ ਫਲਸਤੀਨੀ ਲੋਕ ਆ ਜਿਹੜੇ ਪਿਛਲੇ ਅਠਾਰਾਂ ਸਾਲ ਤੋਂ ਆਪਦੀ ਮਰਜ਼ੀ ਨਾਲ ਵਪਾਰ ਵੀ ਨਹੀਂ ਕਰ ਸਕਦੇ, ਕੋਈ ਵੀ ਸਮਾਨ ਆ ਉਹ ਗਾਜ਼ਾ ਦੇ ਵਿੱਚ ਐਂਟਰ ਨਹੀਂ ਕਰ ਸਕਦਾ ਇਜ਼ਰਾਈਲ ਦੀ ਮਰਜ਼ੀ ਤੋਂ ਬਿਨਾਂ। ਤਾਂ ਇੱਕ ਤਰੀਕੇ ਨਾਲ ਖੁੱਲੀ ਜੇਲ੍ਹ ਦੇ ਵਿੱਚ ਦੋ ਹਜ਼ਾਰ ਸੱਤ ਤੋਂ ਹੀ ਬਦਲਤਾ, ਉੱਨੀ ਸੌ ਅਠਤਾਲੀ ਤੋਂ ਹੀ ਮਤਲਬ ਉਹਨਾਂ ਦਾ ਜਾਰੀ ਆ ਉਜਾੜਾ, ਤੇ ਦੋ ਹਜ਼ਾਰ ਸੱਤ ਤੋਂ ਬਾਅਦ ਹੋਰ ਤਿੱਖਾ ਹੋਇਆ। ਦੋ ਹਜ਼ਾਰ ਸੱਤ ਤੋਂ ਬਾਅਦ ਹੀ ਮਤਲਬ ਬਹੁਤ ਸਾਰੀਆਂ ਕੰਪਨੀਆਂ ਨੇ ਜਿਨ੍ਹਾਂ ਦੀ ਮਦਦ ਨਾਲ ਇਹਨਾਂ ਨੇ ਮੈਪਿੰਗ ਕੀਤੀ, ਉਹਨਾਂ ਦੀਆਂ ਆਈਡੀਆਂ ਬਣਾਈਆਂ, ਚੁਣ ਚੁਣ ਕੇ ਜਿਹੜੇ ਬੰਦੇ ਆਇਡੈਂਟੀਫਾਈ ਕੀਤੇ, ਨਵੇਂ ਨਵੇਂ ਹਥਿਆਰ ਵਰਤਣ ਦੀ ਧਰਤੀ ਬਣ ਗਈ ਫਲਸਤੀਨ, ਹਨਾ। ਯਾਨੀ ਇਹ ਕੋਈ ਸੱਤ ਅਕਤੂਬਰ ਤੋਂ ਨਹੀਂ ਸ਼ੁਰੂ ਹੋਇਆ। ਸੱਤ ਅਕਤੂਬਰ ਦੋ ਹਜ਼ਾਰ ਤੇਈ ਤੋਂ ਪਹਿਲਾਂ ਦਸੀਆਂ ਹਜ਼ਾਰ ਬੰਦਾ ਜਿਹੜਾ ਫਲਸਤੀਨੀ ਜਿਹੜਾ ਲੋਕ ਨੇ ਉਹ ਇਜ਼ਰਾਈਲ ਮਾਰ ਚੁੱਕਿਆ, ਦਸੀਆਂ ਹਜ਼ਾਰ, ਹਨਾ। ਤਾਂ ਇਹਦਾ ਮਤਲਬ ਸੱਤ ਅਕਤੂਬਰ ਨੂੰ ਤਾਂ ਲੜਾਈ ਸ਼ੁਰੂ ਹੀ ਨਹੀਂ ਹੋਈ, ਪਹਿਲਾ ਨੁਕਤਾ। ਦੂਜੀ ਗੱਲ ਇਹ ਆ ਕਿ ਇਜ਼ਰਾਈਲ ਨੂੰ ਆਪਦੇ ਆਪ ਦੇ ਬਚਾਅ ਦਾ ਹੱਕ ਆ। ਇਜ਼ਰਾਈਲ ਨੂੰ ਹੱਕ ਤਾਂ ਹੋਵੇ ਜੇ ਕੋਈ ਉੱਥੇ ਉਹ ਪੁਰਾਣਾ ਕੌਮ ਹੋਵੇ। ਉਹ ਟੋਟਲੀ ਪੂਰੇ ਤੌਰ ਤੇ ਅਮਰੀਕਾ ਦੀ ਬਿਠਾਈ ਗਈ ਉਸ ਟਾਈਮ ਜਿਹੜੀ ਹੈ ਬਸਤੀ ਆ, ਅੱਜ ਜਿਹੜੀ ਅਮਰੀਕਾ ਦੀ ਕੰਮ ਕਰਦੀ ਹੈ, ਉਸ ਟਾਈਮ ਇੰਗਲੈਂਡ ਦਾ ਵੀ ਹਿੱਤ ਸੀ, ਤਾਂ ਉਸ ਤੋਂ ਬਾਅਦ ਅਮਰੀਕਾ ਵੱਡੀ ਤਾਕਤ ਬਣਿਆ, ਤਾਂ ਅਮਰੀਕਾ ਦੀ ਸਾਮਰਾਜੀ ਚੌਂਕੀ ਦੇ ਤੌਰ ਤੇ ਉਹ ਉਸ ਦੇਸ਼ ਦੀ ਹੋਂਦ ਹੈ। ਜੇ ਅਮਰੀਕਾ ਉਹਨੂੰ ਅੱਜ ਮਦਦ ਖਤਮ ਕਰ ਦੇ ਤਾਂ ਇਜ਼ਰਾਈਲ ਇੱਕ ਦਿਨ ਨਹੀਂ ਟਿਕ ਸਕਦਾ ਫਲਸਤੀਨੀਆਂ ਦੇ ਸੰਘਰਸ਼ ਦੇ ਅੱਗੇ। ਅਮਰੀਕਾ ਹਥਿਆਰਾਂ ਦੀ, ਪੈਸੇ ਦੀ, ਟੈਕਨੋਲੋਜੀ ਦੀ ਮਦਦ ਬੰਦ ਕਰ ਦੇ, ਇਜ਼ਰਾਈਲ ਇੱਕ ਦਿਨ ਨਹੀਂ ਟਿਕ ਸਕਦਾ। ਉਹ ਉੱਥੇ ਮੱਧ ਪੂਰਬ ਦੇ ਵਿੱਚ ਅਮਰੀਕੀ ਸਾਮਰਾਜੀ ਏਜੰਡਿਆਂ ਨੂੰ ਅੱਗੇ ਵਧਾਉਣ ਦੇ ਲਈ ਬਣਾਈ ਗਈ ਇੱਕ ਮਿਲਟਰੀ ਪੋਸਟ ਹੈ, ਇੱਕ ਚੌਂਕੀ ਹੈ, ਹਨਾ। ਉਹਦਾ ਆਪਦਾ ਕੋਈ ਵਜੂਦ ਨਹੀਂ। ਉਹ ਇਸ ਤਰ੍ਹਾਂ ਨਹੀਂ ਹੈ ਕਿ ਕੋਈ ਫਲਸਤੀਨੀਆਂ ਨੇ ਉਹਦੇ ਉੱਤੇ ਹਮਲਾ ਕੀਤਾ ਤੇ ਇੱਕ ਦੇਸ਼ ਆਪਦੇ ਆਪ ਨੂੰ ਬਚਾ ਰਿਹਾ, ਇੱਦਾਂ ਦੀ ਕੋਈ ਗੱਲ ਨਹੀਂ। ਉਹ ਇੱਕ ਆਬਾਦਕਾਰੀ ਬਸਤੀ ਹੈ। ਤੀਜੀ ਗੱਲ ਜਿਹੜੀ ਆਉਂਦੀ ਆ, ਇਸ ਸੱਤ ਅਕਤੂਬਰ ਦੋ ਹਜ਼ਾਰ ਤੇਈ ਦੇ ਹਮਲਾ ਜਿਹਨੂੰ ਕਹਿ ਦਿੱਤਾ ਜਾਂਦਾ, ਇਹ ਇੱਕ ਬਚਾਅ ਦੀ ਲੜਾਈ ਸੀ। ਜੇ ਆਪਾਂ ਕਹੀਏ ਵੀ ਕੱਲ੍ਹ ਨੂੰ ਕੋਈ ਕਹਿ ਦੇ ਕਿ ਭਗਤ ਸਿੰਘ ਹੋਰਾਂ ਨੇ ਜਾਂ ਮਤਲਬ ਸਾਂਡਰਸ ਨੂੰ ਮਾਰਿਆ, ਤਾਂ ਕੋਈ ਕਹਿ ਦੇ ਵੀ ਭਗਤ ਸਿੰਘ ਹੋਰਾਂ ਨੇ ਪਹਿਲੀ ਪਹਿਲੀ ਜਿਹੜੀ ਆ ਲੜਾਈ, ਪਹਿਲਾ ਹਮਲਾ ਇਹਨਾਂ ਨੇ ਕੀਤਾ, ਤਾਂ ਇਹ ਬੇਵਕੂਫੀ ਹੋਊਗੀ। ਅੰਗਰੇਜ਼ਾਂ ਖਿਲਾਫ ਜਿੰਨੇ ਵੀ ਲੜਾਈਆਂ ਲੜੀਆਂ ਆਪਾਂ, ਹਮਲੇ ਕੀਤੇ ਅੰਗਰੇਜ਼ਾਂ ਦੇ ਕਬਜ਼ੇ ਦੇ ਖਿਲਾਫ ਕੀਤੇ, ਅੱਜ ਆਪਾਂ ਉਹਨੂੰ ਵਡਿਆਉਂਦੇ ਹਾਂ, ਤੇ ਬਿਲਕੁਲ ਉਸੇ ਤਰੀਕੇ ਦੇ ਨਾਲ ਉਹ ਵੀ ਕਰਦੇ ਨੇ। ਤੇ ਇਸ ਸੱਤ ਅਕਤੂਬਰ ਦੇ ਹਮਲੇ ਨੂੰ ਪੱਛਮੀ ਮੀਡੀਆ 'ਚ ਇੰਨਾ ਝੂਠ ਇਹਦੇ ਬਾਰੇ ਫੈਲਾਇਆ ਗਿਆ ਕਿ ਇੱਥੇ ਤੁਸੀਂ ਯਾਦ ਕਰੋ ਵੀ ਸੱਤ ਅਕਤੂਬਰ ਤੋਂ ਬਾਅਦ ਇਹ ਕਿਹਾ ਗਿਆ ਵੀ ਹਮਾਸ ਨੇ ਵੀ ਬੱਚਿਆਂ ਦਾ ਕਤਲੇਆਮ ਕੀਤਾ, ਉਹਨਾਂ ਦੇ ਸਿਰ ਵੱਢ ਦਿੱਤੇ, ਉਹਨਾਂ ਦਾ ਆਹ ਕੀਤਾ। ਇੱਕ ਵੀ ਸਬੂਤ ਇਹਦਾ ਨਹੀਂ ਮਿਲਿਆ। ਸਗੋਂ ਉਲਟਾ ਉੱਨੀ ਸੌ ਛਿਆਸੀ ਦੇ ਵਿੱਚ ਇਜ਼ਰਾਈਲ ਦੀ ਫੌਜ ਨੇ ਇੱਕ ਹੈਨੀਬਲ ਡਾਕਟਰਾਈਨ ਕਰਕੇ ਇੱਕ ਜਿਹੜਾ ਚੀਜ਼ ਲਾਗੂ ਕੀਤੀ ਸੀ ਲਬਨਾਨ ਦੇ ਸੰਕਟ ਵੇਲੇ, ਹੈਨੀਬਲ ਡਾਕਟਰਾਈਨ। ਉਹ ਕੀ ਹੈ ਕਿ ਕੋਈ ਵੀ ਇਜ਼ਰਾਈਲੀ ਨਾਗਰਿਕ ਜਾਂ ਇਜ਼ਰਾਈਲ ਦਾ ਫੌਜੀ ਜੇ ਦੁਸ਼ਮਣ ਵੱਲੋਂ ਫੜ ਲਿਆ ਜਾਂਦਾ ਤਾਂ ਇਜ਼ਰਾਈਲ ਦੀ ਫੌਜ ਉਹਨੂੰ ਮਾਰ ਦੂਗੀ, ਆਪਦੇ ਹੀ ਬੰਦੇ ਨੂੰ, ਆਪਦੇ ਬੰਦੇ ਨੂੰ ਮਾਰ ਦੂਗੀ, ਤਾਂ ਕਿ ਉਹ ਕੱਲ੍ਹ ਨੂੰ ਸਾਨੂੰ ਉਹਦੀ ਉਹਦੇ ਬਦਲੇ ਸਾਡੇ ਤੋਂ ਕੋਈ ਫਿਰੌਤੀ ਨਾ ਲੈਣ ਜਾਂ ਉਹ ਸਾਡੀਆਂ ਜਾਣਕਾਰੀਆਂ ਨਾ ਦੇ ਦੇਵੇ। ਤੇ ਇਹ ਜਿਹੜਾ ਸੱਤ ਅਕਤੂਬਰ ਦਾ ਹੋਇਆ ਦੋ ਹਜ਼ਾਰ ਤੇਈ ਦਾ ਜਿਹੜੀ ਘਟਨਾ ਹੋਈ ਆ, ਇਹਦੇ ਵਿੱਚ ਤਾਂ ਸ਼ਰੇਆਮ ਇੱਕ ਸਬੂਤ ਮਿਲਦੇ ਆ ਕਿ ਇਜ਼ਰਾਈਲ ਦੀ ਫੌਜ ਨੇ ਖੁਦ ਵੀ ਕਈ ਆਪਦੇ ਬੰਦੇ ਮਾਰੇ ਨੇ। ਤੇ ਉਸ ਨੇਚਰ ਦਾ ਇਹ ਬਿਲਕੁਲ ਨਹੀਂ ਸੀ, ਉਸ ਤਰੀਕੇ ਦਾ ਬਿਲਕੁਲ ਨਹੀਂ ਸੀ ਜਿੱਦਾਂ ਦਾ ਪੱਛਮੀ ਮੀਡੀਆ 'ਚ ਪ੍ਰਚਾਰਿਆ ਗਿਆ ਵੀ ਇਹਨਾਂ ਨੇ ਔਰਤਾਂ ਨਾਲ ਬਲਾਤਕਾਰ ਕਰਤਾ, ਇਹਨਾਂ ਨੇ ਬੱਚਿਆਂ ਦਾ ਕਤਲੇਆਮ ਕਰਤਾ। ਸਗੋਂ ਇਹਨਾਂ ਨੇ ਬੰਦੀ ਬਣਾਏ ਤੇ ਜਿਹੜੇ ਬੰਦੀ ਹੁਣ ਆ ਪਿਛਲੇ ਮਹੀਨਿਆਂ 'ਚ ਛੱਡੇ ਨੇ ਤੇ ਉਹਨਾਂ ਦੀਆਂ ਉਹਨਾਂ ਦੇ ਬਿਆਨ ਆ ਰਹੇ ਨੇ, ਕਈਆਂ ਨੇ ਤਾਂ ਇਜ਼ਰਾਈਲੀ ਮੀਡੀਆ ਨੇ ਚਲਾਏ ਵੀ ਨਹੀਂ, ਉਹਨਾਂ ਦੇ ਬਿਆਨ ਇਹ ਆ ਰਹੇ ਨੇ ਵੀ ਸਾਨੂੰ ਡੇਢ ਦੋ ਸਾਲ ਆਪ ਭਾਵੇਂ ਘੱਟ ਖਾਣ, ਸਾਨੂੰ ਪੂਰਾ ਸਾਡੀ ਦੇਖਭਾਲ ਹੁੰਦੀ ਰਹੀ ਹੈ, ਹਨਾ, ਮਤਲਬ ਦੇਖਭਾਲ ਹੁੰਦੀ ਰਹੀ ਹੈ। ਤੇ ਜੇ ਉਹਨਾਂ ਚੋਂ ਕੁਛ ਮਰੇ ਵੀ ਨੇ ਤੇ ਉਹਦੇ ਲਈ ਵੀ ਤਾਂ ਸਿੱਧੀ ਇਜ਼ਰਾਈਲ ਹੀ ਜ਼ਿੰਮੇਵਾਰ ਹੈ ਨਾ, ਵੀ ਤੁਸੀਂ ਚਾਲੀ ਕਿਲੋਮੀਟਰ ਦੇ ਇਲਾਕੇ ਦੇ ਵਿੱਚ ਤੁਸੀਂ ਮਤਲਬ ਐਡੀ ਬੰਬਾਰੀ ਕਰੋਗੇ ਤੇ ਫਿਰ ਜਿੱਥੇ ਮਤਲਬ ਦੋ ਲੱਖ ਹੋਰ ਬੰਦਾ ਮਰਿਆ ਤਾਂ ਤੁਹਾਡਾ ਵੀ ਤਾਂ ਨਾਲ ਹੀ ਜਾਊਗਾ ਨਾ, ਵੀ ਤੁਸੀਂ ਕਿਉਂ ਨਹੀਂ ਫਿਰ ਜੰਗਬੰਦੀ ਕੀਤੀ।
ਇਜ਼ਰਾਈਲ ਕਿੱਥੋਂ ਕੁ ਤੱਕ ਜਾ ਕੇ ਫਿਰ ਮੰਨੂਗਾ ਜੀ? ਇਸ ਵਕਤ ਇਹੀ ਲੱਗ ਰਿਹਾ ਕਿ ਉਹਨਾਂ ਨੇ ਧਾਰ ਲਿਆ ਕਿ ਜਿਹੜਾ ਇਹ ਇਲਾਕਾ ਗਾਜ਼ਾ ਪੱਟੀ ਹੈ ਕਿ ਇਹਨੂੰ ਮਿੱਟੀ 'ਚ ਮਿਲਾ ਦੇਣਾ, ਨਾ ਤਾਂ ਉੱਥੇ ਕੋਈ ਬੰਦਾ ਛੱਡਣਾ, ਨਾ ਕੋਈ ਜਾਨਵਰ ਛੱਡਣਾ, ਨਾ ਕੋਈ ਉੱਥੇ ਇਮਾਰਤ ਛੱਡਣੀ ਹੈ, ਜਿੰਨੀ ਬੰਬਾਰੀ ਉੱਥੇ ਹੋ ਰਹੀ ਹੈ।
ਹਾਂ ਹਾਂਜੀ ਹਾਂ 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 ਦੇਖੋ ਦੇਖੋ ਇੰਨਾ ਸਾਰਾ ਕੁਝ ਕਰਨ ਦੇ ਬਾਵਜੂਦ ਇਜ਼ਰਾਈਲ ਨੇ ਆਪਦਾ ਹੁਣ ਤੱਕ ਦੀ ਪੂਰੀ ਵਾਹ ਲਾਈ ਹੈ, ਪਰ ਇਹਦੇ ਬਾਵਜੂਦ ਅੰਦਰੋਂ ਤੇ ਬਾਹਰੋਂ ਪੂਰਾ ਦਬਾਅ ਹੈ ਇਸ ਟਾਈਮ ਇਜ਼ਰਾਈਲ ਦੇ ਉੱਤੇ।
ਇਹ ਫਿਰ ਕਿੱਥੇ ਕੁ ਜਾ ਕੇ ਗੱਲ ਨਿਬੜੂਗੀ?
ਉਹਨਾਂ ਦੇ ਅੰਦਰੋਂ ਵਿਰੋਧ ਹੋ ਰਹੇ ਆ, ਸ਼ਹਿਰਾਂ 'ਚ ਬੜੇ ਬੜੇ ਪ੍ਰੋਟੈਸਟ ਹੋਏ ਆ ਕਿ ਜਿਹੜਾ ਜੇ ਈਵਨ ਜਿਹੜੀਆਂ ਉੱਥੋਂ ਦੇ ਵਿਰੋਧੀ ਧਿਰਾਂ ਨੇ ਉਹਦੇ ਵੱਲੋਂ ਹੋਏ ਆ ਕਿ ਇਸ ਜਿਹੜਾ ਹਮਲੇ ਨੂੰ ਜਾਂ ਜੰਗ ਨੂੰ ਨਾ ਵਧਾਇਆ ਜਾਵੇ।
ਹੂੰ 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 ਹੂੰ
ਤੇ ਸਭ ਤੋਂ ਮੁੱਖ ਗੱਲ ਇਹ ਆ ਕਿ ਜਿਹੜਾ ਪੂਰੀ ਦੁਨੀਆ 'ਚ ਫਲਸਤੀਨੀਆਂ ਨੂੰ ਹਮਾਇਤ ਮਿਲੀ ਹੈ, ਕਿਉਂਕਿ ਸਾਹਿਲ ਜੀ ਦੁਨੀਆ ਦੀ ਅਸੀਂ ਪਹਿਲੀ ਨਸਲਕੁਸ਼ੀ ਹੈ ਜਿਹੜੀ ਅਸੀਂ ਲਾਈਵ ਦੇਖ ਰਹੇ ਹਾਂ, ਤੇ ਉਹਨੇ ਬਹੁਤ ਦੁਨੀਆ ਦੇ ਵਿੱਚ ਇੱਕ ਰਾਏ ਜਿਹੜੀ ਆ ਫਲਸਤੀਨ ਦੇ ਹੱਕ 'ਚ ਬਣਾਈ ਹੈ, ਤੇ ਉਸ ਰਾਏ ਦੇ ਆਧਾਰ ਤੇ ਜਿਹੜਾ ਹੈਗਾ ਲੱਖਾਂ ਲੱਖ ਲੋਕਾਂ ਦੇ ਮੁਜ਼ਾਹਰੇ ਜਿਹੜੇ ਆ ਯੂਰਪ ਦੇ ਵਿੱਚ ਤੇ ਅਮਰੀਕਾ ਦੇ ਵਿੱਚ ਖਾਸ ਕਰ ਤੇ ਅਰਬ ਦੇਸ਼ਾਂ ਦੇ ਵਿੱਚ ਹੋਏ ਆ। ਉਹਦਾ ਇੱਕ ਬਹੁਤ ਵੱਡਾ ਦਬਾਅ ਹੈ ਉਹਨਾਂ ਦੇਸ਼ਾਂ ਦੀਆਂ ਸਰਕਾਰਾਂ ਦੇ ਉੱਤੇ ਜਿਹੜੀਆਂ ਇਜ਼ਰਾਈਲ ਨੂੰ ਤਕਨੀਕ ਦੀ, ਪੈਸੇ ਦੀ, ਹਥਿਆਰਾਂ ਦੀ ਮਦਦ ਦਿੰਦੀਆਂ ਨੇ, ਤੇ ਅਮਰੀਕਾ ਦੇ ਉੱਤੇ ਵੀ। ਇਹਨਾਂ ਦੇਸ਼ਾਂ 'ਚ ਇਹਨਾਂ ਪ੍ਰੋਟੈਸਟਾਂ ਨੇ ਇੱਕ ਹਵਾ ਬਣਾਈ ਹੈ ਫਲਸਤੀਨ ਦੇ ਹੱਕ 'ਚ, ਤੇ ਇਜ਼ਰਾਈਲ ਲਈ ਹੁਣ ਖੜਨਾ ਮੁਸ਼ਕਲ ਹੋਇਆ ਹੋਇਆ। ਦੂਜੀ ਗੱਲ, ਫਲਸਤੀਨੀ ਲੋਕਾਂ ਦਾ ਆਪ ਦਾ ਸੰਘਰਸ਼ ਆ ਜਿਹੜਾ ਹੁਣ ਖੜੋਤ ਦੀ ਸਥਿਤੀ ਆਈ ਹੋਈ ਹੈ, ਨਾ ਉੱਥੇ ਇਹੋ ਜਿਹੀ ਹਾਲਤ ਹੈ ਕਿ ਨਾ ਉੱਥੇ ਹਮਾਸ ਜਿੱਤ ਸਕਦਾ, ਨਾ ਇਜ਼ਰਾਈਲ ਜਿੱਤ ਸਕਦਾ। ਐਡੀ ਭਿਆਨਕ ਬਿਮਾਰੀ ਨਸਲਕੁਸ਼ੀ ਦੇ ਬਾਵਜੂਦ ਵੀ ਮਤਲਬ ਜਿਹੜਾ ਹੈਗਾ ਉੱਥੇ ਹੁਣ ਖੜੋਤ ਦੀ ਸਥਿਤੀ ਤੱਕ ਹੀ ਪਹੁੰਚੇ ਆ ਕਿ ਨਾ ਤੁਸੀਂ ਜਿੱਤੇ ਨਾ ਅਸੀਂ, ਹੁਣ ਗੱਲ ਜੰਗਬੰਦੀ ਤੇ ਹੀ ਤੁਰਨੀ ਹੈ।
ਪਰ ਹੁਣ ਤਾਂ ਈਰਾਨ ਦੀ ਵੀ ਐਂਟਰੀ ਹੋ ਗਈ ਹੈ, ਈਰਾਨ।
ਹੁਣ ਈਰਾਨ ਵਾਲਾ ਇੱਕ ਵੱਡਾ ਮਸਲਾ ਬਣਦਾ ਹੈ, ਵੱਖਰਾ ਮਸਲਾ ਬਣਦਾ ਹੈ, ਪਰ ਕਹਿਣ ਦਾ ਭਾਵ ਇਹ ਆ ਕਿ ਇੰਨੇ ਦਸ ਪਰਸੈਂਟ ਆਬਾਦੀ ਨਾਲ ਤੁਸੀਂ ਕਤਲੇਆਮ ਕਰਕੇ ਵੀ ਜੇ ਤੁਸੀਂ ਉੱਥੋਂ ਉਹਨਾਂ ਦੀ ਰੈਜ਼ਿਸਟੈਂਸ ਨਹੀਂ ਖਤਮ ਕਰ ਸਕੇ ਤਾਂ ਤੁਸੀਂ ਕਦੇ ਨਹੀਂ ਖਤਮ ਕਰ ਸਕੋਗੇ।
ਹੂੰ
ਔਰ ਇਸ ਗੱਲ ਨੇ ਇਜ਼ਰਾਈਲ ਦੇ ਖਿਲਾਫ ਜਿਹੜੀ ਲੋਕ ਰਾਏ ਆ, ਹੁਣ ਨਵੇਂ ਨਵੇਂ ਸਰਵੇ ਆ ਰਹੇ, ਇੰਨੀ ਉਲਟ ਬਣਾਤੀ ਆ ਕਿ ਹੁਣ ਉਹਦੇ ਲਈ ਟਿਕਣਾ ਮੁਸ਼ਕਲ ਆ।
ਇਹ ਦਿਨਾਂ ਦੀ ਗੱਲ ਹੈ। ਹੁਣ ਜਿਹੜੇ ਜਿੰਨੇ ਮਾਹਰ ਨੇ ਉਹ ਇਹੀ ਕਹਿੰਦੇ ਨੇ ਕਿ ਦਿਨਾਂ ਦੀ ਕੁ ਸਾਲਾਂ ਦੀ ਗੱਲ ਹੈ ਇਹ, ਕਿ ਇਜ਼ਰਾਈਲ ਜਿਹੜਾ ਉਹਨੂੰ ਆਪਦਾ ਸਾਰਾ ਨਤੀਜਾ ਭੁਗਤਣਾ ਪਊਗਾ ਤੇ ਉਹ ਕਦੇ ਵੀ ਫਲਸਤੀਨੀ ਲੋਕਾਂ ਨੂੰ ਇਸ ਤਰ੍ਹਾਂ ਕੁਚਲ ਨਹੀਂ ਸਕਦਾ। ਬਹੁਤ ਇਹਨਾਂ ਨੇ ਕੋਸ਼ਿਸ਼ ਕਰ ਲਈ, ਰਾਹਤ ਕੈਂਪਾਂ ਦੇ ਨਾਂ ਤੇ ਲੋਕਾਂ ਨੂੰ ਇਕੱਠੇ ਕਰਕੇ ਉੱਥੇ ਗੋਲੀਆਂ ਚਲਾ ਦਿੰਦੇ ਆ, ਮਿਸਰ ਜਾਰਡਨ 'ਚ ਧੱਕੇ ਨਾਲ ਭੇਜਣ ਦੀ ਕੋਸ਼ਿਸ਼ ਕਰ ਲਈ, ਬਹੁਤ ਕੁਝ ਕਰ ਲਿਆ, ਪਰ ਕਾਮਯਾਬੀ ਨਹੀਂ ਮਿਲੀ, ਕਿਉਂਕਿ ਪੂਰੀ ਦੀ ਪੂਰੀ ਤੁਸੀਂ ਵੀਹ ਬਾਈ ਲੱਖ ਦੀ ਕੌਮ ਗਾਜ਼ਾ 'ਚ ਬੈਠੀ ਆ, ਤੇਤੀ ਚੌਂਤੀ ਲੱਖ ਪੱਛਮੀ ਬੈਂਕ 'ਚ ਬੈਠਾ, ਤੁਸੀਂ ਇੰਨਿਆਂ ਨੂੰ ਪੰਜਾਹ ਸੱਠ ਲੱਖ ਨੂੰ ਥੋੜ੍ਹੀ ਮਾਰ ਦੋਗੇ। ਜੇ ਦੋ ਤਿੰਨ ਲੱਖ ਨੂੰ ਤੁਸੀਂ ਮਾਰ ਦਿੱਤਾ, ਇਹਦੇ ਬਾਵਜੂਦ ਅੱਜ ਇਜ਼ਰਾਈਲ ਨੂੰ ਟਿਕਣਾ ਮੁਸ਼ਕਲ ਹੋ ਰਿਹਾ, ਤਾਂ ਤੁਸੀਂ ਪੰਜਾਹ ਸੱਠ ਲੱਖ ਨੂੰ ਮਾਰਨ ਦਾ ਸੁਪਨਾ ਵੀ ਨਹੀਂ ਲੈ ਸਕਦੇ। ਮਤਲਬ ਇਹ ਦੁਨੀਆ ਦੇ ਵਿੱਚ ਖੇਡ ਹੀ ਅਨੋਖੀ ਬਣ ਜਾਣੀ ਆ ਵੀ ਬਿਲਕੁਲ ਇਜ਼ਰਾਈਲ ਦੇ ਉਲਟ ਹੈ ਇਸ ਟਾਈਮ ਹਵਾ, ਜੇ ਉਹ ਇਸ ਕਰਕੇ ਟਿਕਿਆ ਹੋਇਆ ਵੀ ਕਿਉਂਕਿ ਉਹਨੂੰ ਅਮਰੀਕਾ ਦੀ ਸਪੋਰਟ ਹੈ ਬਸ।
ਪਰ ਜਿਸ ਕਿਸਮ ਦੇ ਆਪਾਂ ਵਿਜ਼ੂਅਲਸ ਦੇਖਦੇ ਹਾਂ, ਜੋ ਖਬਰਾਂ ਆਉਂਦੀਆਂ ਨੇ, ਫਿਰ ਭਾਵੇਂ ਉਹ ਐਨਵਾਇਰਮੈਂਟ ਦੇ ਮੁੱਦੇ ਤੇ ਬੋਲਣ ਵਾਲੀ ਲੜਕੀ ਹੈ ਸਵੀਡਨ ਦੀ ਗ੍ਰੇਟਾ, ਤੇ ਜਾਂ ਹੋਰ ਕੁਝ ਲੋਕ ਨੇ ਜਿਹੜੇ ਕਿ ਉੱਥੇ ਭਾਵੇਂ ਉਹ ਪਾਣੀ ਰਾਹੀਂ ਜਾਣ ਦੀ ਕੋਸ਼ਿਸ਼ ਕਰਦੇ ਨੇ ਸ਼ਿਪ ਤੇ, ਕੁਝ ਲੋਕ ਜਿਹੜਾ ਇਜਿਪਟ ਰਾਹੀਂ ਰਸਤੇ ਹਨਾ ਸੜਕ ਰਾਹੀਂ ਜਾਣ ਦੀ ਕੋਸ਼ਿਸ਼ ਕਰਦੇ ਨੇ, ਏਡ ਲੈ ਕੇ, ਦਵਾਈਆਂ ਲੈ ਕੇ, ਖਾਣਾ ਲੈ ਕੇ, ਕਿਸੇ ਨੂੰ ਵੀ ਪਹੁੰਚਣ ਨਹੀਂ ਦਿੱਤਾ ਜਾਂਦਾ।
ਹਾਂਜੀ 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 ਹਾਂ ਹਾਂ
ਤੁਸੀਂ ਕਹਿ ਰਹੇ ਹੋ ਕਿ ਰੈਜ਼ਿਸਟੈਂਸ ਨਹੀਂ ਖਤਮ ਹੋ ਸਕਦੀ, ਫਲਸਤੀਨੀ ਕੌਮ ਜਿਹੜੀ ਆ ਉਹਨੂੰ ਨਹੀਂ ਦਬਾਇਆ ਜਾ ਸਕਦਾ, ਪਰ ਨਾ ਤਾਂ ਉਹਨਾਂ ਕੋਲੇ ਰਾਸ਼ਨ ਪਾਣੀ ਆ, ਨਾ ਦਵਾਈਆਂ, ਹਸਪਤਾਲ ਸਕੂਲ ਉਹਨਾਂ ਦੇ ਖਤਮ ਹੋ ਗਏ, ਕਿਵੇਂ ਬਚੂਗੀ ਫਿਰ ਇਹ ਕੌਮ?
ਹਾਂ ਹਾਂਜੀ ਹੂੰ ਹੂੰ ਹਾਂ ਮਤਲਬ ਇਹਦੇ ਵਿੱਚ ਦੇਖੋ, ਬਾਹਰ ਵਾਲੀ ਜਿਹੜੀ ਮਦਦ ਆ ਉਹਦੇ ਉੱਤੇ ਇਜ਼ਰਾਈਲ ਨੇ ਹੁਣ ਆਪਦਾ ਜਿਹੜਾ ਕੰਟਰੋਲ ਕੀਤਾ ਆ ਕਿ ਅਸੀਂ ਹੀ ਆਪਦੀ ਮਰਜ਼ੀ ਨਾਲ ਭੇਜਾਂਗੇ।
ਹੂੰ
ਉਹਦਾ ਕਾਰਨ ਸਿੱਧਾ ਸਿੱਧਾ ਇਹ ਹੈ ਕਿ ਉਹ ਐਦਾਂ ਦੇ ਕੈਂਪ ਲਾਉਂਦੇ ਨੇ ਰਾਹਤ ਦੇ, ਵੀ ਰਾਹਤ ਦੇ ਬਹਾਨੇ ਉੱਥੇ ਲੋਕ ਇਕੱਠਾ ਹੁੰਦਾ ਕਈ ਹਜ਼ਾਰ, ਵੀ ਅੱਜ ਰਾਸ਼ਨ ਮਿਲ ਰਿਹਾ, ਰਾਸ਼ਨ ਮਿਲ ਰਿਹਾ, ਫਿਰ ਉਹਨੂੰ ਟਾਰਗੇਟ ਕਰ ਕਰ ਉੱਥੇ ਜਿਹੜੇ ਆ ਪੁਆਇੰਟ ਉਹਨਾਂ ਨੂੰ ਪਤਾ ਲੱਗਦਾ, ਉੱਥੇ ਫਿਰ ਇਹ ਗੋਲੀਆਂ ਚਲਾਉਂਦੇ ਨੇ, ਹਨਾ। ਮਤਲਬ ਉੱਥੇ ਦੇਖੋ ਖੇਤੀ ਵਗੈਰਾ ਜੋ ਵੀ ਆ, ਉੱਥੇ ਰਾਸ਼ਨ ਪਾਣੀ ਇੱਕ ਲੈਵਲ ਦਾ ਤਾਂ ਆ ਹੀ ਰਿਹਾ। ਹਾਲਾਂਕਿ ਸੰਯੁਕਤ ਰਾਸ਼ਟਰ ਨੇ ਇਹ ਕਿਹਾ ਵੀ ਸੌ ਪਰਸੈਂਟ ਗਾਜ਼ਾ ਦੇ ਲੋਕ ਆ ਜਿਹੜੇ ਉਹ ਭੁੱਖਮਰੀ ਦੇ ਕਿਨਾਰੇ ਨੇ, ਜੇ ਉਹਨਾਂ ਨੂੰ ਪੱਚੀ ਸੌ ਕੈਲਰੀ ਚਾਹੀਦੀ ਹੈ ਦਿਨ ਦੀ ਤਾਂ ਉਹਨਾਂ ਨੂੰ ਹਜ਼ਾਰ ਤੋਂ ਬਾਰਾਂ ਸੌ ਮਿਲ ਰਹੀ ਹੈ।
ਬਿਲਕੁਲ।
ਮਤਲਬ ਜਿਹੜੀ ਇਹ ਨਸਲਕੁਸ਼ੀ ਦੇ ਬਾਵਜੂਦ ਤੁਸੀਂ ਦੇਖੋ, ਅੱਜ ਦੀ ਗੱਲ ਤਾਂ ਨਹੀਂ ਹੈ, ਕਈ ਮਹੀਨਿਆਂ ਦੀ ਗੱਲ ਹੈ। ਬੰਦੇ ਆਪਾਂ ਕਹਿੰਦੇ ਵੀ ਛੋਲੇ ਚੱਬ ਕੇ ਵੀ ਜਿਉਂਦੇ ਨੇ, ਛੋਲੇ ਚੱਬ ਕੇ ਵੀ ਉਹ ਲੜ ਰਹੇ ਨੇ। ਤੇ ਉਹਦੇ ਵਿੱਚ ਸਭ ਤੋਂ ਵੱਡੀ ਗੱਲ ਇਹ ਹੈ ਵੀ ਇਜ਼ਰਾਈਲੀ ਫੌਜ ਦਾ ਬਹੁਤ ਵੱਡਾ ਨੁਕਸਾਨ ਹੋਇਆ, ਜਿਹੜਾ ਹਮਾਸ ਤੇ ਹਿਜ਼ਬੁੱਲਾ ਨੇ ਜਿਹੜਾ ਲਬਨਾਨ ਦੇ ਵਿੱਚ ਇਹਨਾਂ ਦੇ ਇਜ਼ਰਾਈਲ ਦੀ ਫੌਜ ਫੌਜੀ ਮਾਰੇ ਨੇ, ਜਿਹਦੇ ਅੰਕੜੇ ਇਜ਼ਰਾਈਲ ਕਦੇ ਦੇ ਨਹੀਂ ਰਿਹਾ, ਇਹਦਾ ਫੌਜੀ ਤੌਰ ਤੇ ਬਹੁਤ ਵੱਡਾ ਨੁਕਸਾਨ ਹੋਇਆ। ਤੇ ਜਿਹੜਾ ਹੁਣ ਇਹਨੂੰ ਨਵਾਂ ਮੋਰਚਾ ਖੁੱਲਦਾ ਜਾ ਰਿਹਾ ਇਰਾਨ ਵਾਲਾ ਇਰਾਨ ਵਾਲਾ ਉਹਦੇ ਕਰਕੇ ਇਹਨਾਂ ਦਾ ਵੀ ਧਿਆਨ ਜਿਹੜਾ ਹੁਣ ਡਿਵਰਟ ਹੋ ਰਿਹਾ, ਤੇ ਜੇ ਉਹਦੇ 'ਚ ਵੱਧ ਉਲਝਦਾ ਤਾਂ ਇੱਧਰੋਂ ਫੇਰ ਇਹਨਾਂ ਨੂੰ ਔਖਾ ਹੋਊਗਾ, ਹਨਾ।
ਇਰਾਨ ਵਾਲਾ ਕੀ ਲੱਗਦਾ ਕਿ ਬਣ ਰਿਹਾ ਪ੍ਰੈਸ਼ਰ ਫਿਰ ਇਜ਼ਰਾਈਲ ਤੇ ਕਿ ਉਹ ਜੰਗਬੰਦੀ ਵੱਲ ਨੂੰ ਵਧੂਗਾ?
ਬਣਦਾ। ਦੇਖੋ ਇਹਨਾਂ ਨੂੰ ਤਾਂ ਜਿਹੜੇ ਛੋਟੇ ਛੋਟੇ ਗਰੁੱਪ ਆ, ਹੂਥੀ ਵਗੈਰਾ, ਉਹ ਹੀ ਬਹੁਤ ਤੰਗ ਕਰ ਰਹੇ ਸੀ, ਹਿਜ਼ਬੁੱਲਾ ਵਰਗੀਆਂ ਤਾਕਤਾਂ ਹਾਲਾਂਕਿ ਕਮਜ਼ੋਰ ਹੋਈਆਂ ਨੇ ਉਹ, ਹਨਾ, ਪਰ ਖਤਮ ਤਾਂ ਉਹ ਵੀ ਨਹੀਂ ਹੋਈਆਂ।
ਹੂੰ
ਉਹਨਾਂ ਨੂੰ ਸਾਰਿਆਂ ਨੂੰ ਸਮਾਂ ਮਿਲੂਗਾ ਹੁਣ ਰਿਕਵਰ ਕਰਨ ਦਾ ਜੇ ਇੱਧਰ ਇਹ ਚੀਜ਼ ਉਲਝਦੀ ਹੈ। ਤੇ ਸਭ ਤੋਂ ਵੱਡੀ ਗੱਲ ਇਹ ਹੈ ਕਿ ਇਕੱਲਾ ਆਪਾਂ ਇਹਨੂੰ ਉਸ ਖਿੱਤੇ ਦੇ ਨਾਲ ਜੋੜ ਕੇ ਨਾ ਦੇਖੀਏ, ਕੁੱਲ ਕੌਮਾਂਤਰੀ ਪੱਧਰ ਦੇ ਉੱਤੇ ਜਿਹੜਾ ਮਾਹੌਲ ਬਣ ਰਿਹਾ, ਅਮਰੀਕਾ ਦੇ ਉੱਤੇ ਵੀ ਇੱਕ ਦਬਾਅ ਆ ਅੰਦਰੋਂ ਵੀ ਤੇ ਉਹਨਾਂ ਦੇ ਲੋਕਾਂ ਦਾ ਵੀ, ਕਿ ਜੇ ਟਰੰਪ ਇੱਕ ਹੱਦ ਤੋਂ ਵੱਧ ਹੀ ਮਤਲਬ ਸਪੋਰਟ ਕਰਦਾ, ਹਮਾਇਤ ਕਰਦਾ ਇਜ਼ਰਾਈਲ ਦੀ, ਤਾਂ ਉਹ ਗੱਲ ਟਰੰਪ ਲਈ ਵੀ ਪੁੱਠੀ ਪੈਣੀ ਆ।
ਇਸ ਕਰਕੇ ਹਰ ਇੱਕ ਜਿਹੜੀ ਸਾਮਰਾਜੀ ਤਾਕਤ ਦੇ ਉੱਤੇ ਵੀ ਇਸ ਟਾਈਮ ਪੂਰਾ ਪ੍ਰੈਸ਼ਰ ਬਣਿਆ ਹੋਇਆ ਹੈਗਾ ਵੀ ਇਜ਼ਰਾਈਲ ਦੀ ਹਮਾਇਤ ਕਰਨੀ ਬੰਦ ਕੀਤੀ ਜਾਵੇ, ਤੇ ਜਿੱਦੇ ਉਹ ਰੁਕਦੀ ਹੈ, ਜਿੱਦੇ ਉਹ ਇਹਨੂੰ ਬਾਈਪਾਸ ਕਰ ਗਏ, ਤਾਂ ਸਮਝ ਲਓ ਉਦੇ ਕਹਾਣੀ ਖਤਮ ਹੈ ਇਜ਼ਰਾਈਲ ਦੇ ਲਈ ਇਹ। ਇਸ ਕਰਕੇ ਬੇਸ਼ੱਕ ਉਹ ਭੁੱਖਮਰੀ ਦੇ ਕਿਨਾਰੇ ਪਹੁੰਚਾ ਚੁੱਕੇ ਨੇ, ਹੋਰ ਹੈ, ਪਰ ਫੇਰ ਵੀ ਮਤਲਬ ਉਹਨਾਂ ਦੀ ਇੱਕ ਰੈਜ਼ਿਸਟੈਂਸ ਆ ਜਿਹੜੀ ਉਹ ਜਾਰੀ ਆ, ਹਨਾ। ਉਹ ਭਾਵੇਂ ਕੱਲ੍ਹ ਨੂੰ ਪੱਛਮੀ ਬੈਂਕ ਤੋੜ ਕੇ ਨਿਕਲ ਆਉਣ, ਭਾਵੇਂ ਕਿਤੋਂ ਨਿਕਲ ਆਉਣ, ਭਾਵੇਂ ਕੱਲ੍ਹ ਨੂੰ ਐ ਨਹੀਂ ਪਤਾ ਕਿ ਵੀ ਉਹ ਅਰਬ ਦੇਸ਼ਾਂ ਦੇ ਜਿਹੜੇ ਗੁਆਂਢੀ ਦੇਸ਼ਾਂ ਦੇ ਲੋਕ ਉਹਨਾਂ ਦੀ ਹਮਾਇਤ 'ਚ ਆ ਜਾਣ, ਤੁਰ ਕੇ ਬਾਰਡਰ ਪੱਟ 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 ਕੇ ਆ ਜਾਣ, ਜਿਵੇਂ ਹੁਣ ਮਿਸਰ ਦੇ ਵਿੱਚੋਂ ਚੱਲਿਆ ਕਾਫਲਾ ਜਿਹਨੂੰ ਮਿਸਰ ਸਰਕਾਰ ਨੇ ਰੋਕਤਾ, ਹਨਾ। ਮਤਲਬ ਇਹ ਹੁਣ ਜੇ ਗ੍ਰੇਟਾ ਆਇਆ, ਮੰਨ ਲਓ ਪਿਛਲੀ ਵਾਰ ਜਦੋਂ ਇੱਕ ਇਸੇ ਤਰ੍ਹਾਂ ਦਾ ਕਿਸ਼ਤੀ ਆਈ ਸੀ ਕਾਫੀ ਸਾਲ ਪਹਿਲਾਂ, ਇਹਨਾਂ ਨੇ ਗੋਲੀਆਂ ਚਲਾਤੀਆਂ ਸੀ, ਜੇ ਉਸ ਦੇ ਉੱਤੇ ਗੋਲੀਆਂ ਚਲਾ ਦਿੰਦੇ ਤਾਂ ਨਜ਼ਾਰਾ ਹੀ ਹੋਰ ਬਣਦਾ, ਤਾਂ ਹੋ ਸਕਦਾ ਵੀ ਇਜ਼ਰਾਈਲ ਦੇ ਲਈ ਕਹਾਣੀ ਕੁਝ ਦਿਨਾਂ ਦੀ ਰਹਿ ਜਾਂਦੀ, ਹਨਾ, ਵੀ ਇਦਾਂ ਦੀ ਕਿਸੇ ਰਾਹਤ ਦੇ ਉੱਤੇ ਵੱਡੀ, ਖਾਸ ਕਰ ਪੱਛਮੀ ਕਿਸੇ ਰਾਹਤ ਦੇ ਉੱਤੇ ਗੋਲੀ ਚਲਾ ਦੇਣ ਤਾਂ ਉਹ ਮਸਲਾ ਕੁਝ ਵੀ ਮਸਲਾ ਟ੍ਰਿਗਰ ਕਰ ਸਕਦਾ, ਹਨਾ। ਤਾਂ ਇਹ ਰੈਜ਼ਿਸਟੈਂਸ ਇਹ ਖਤਮ ਨਹੀਂ ਹੋਈ ਹੈ ਤੇ ਨਾ ਹੀ ਇਹ ਹੋਣੀ ਹੈ। ਤੇ ਇਹਨੂੰ ਲੈ ਕੇ ਜਿੰਨਾ ਝੂਠ ਫੈਲਾਇਆ ਜਾਂਦਾ, ਤੁਸੀਂ ਆਪਦੇ ਚੈਨਲ ਵੱਲੋਂ ਕਰ ਰਹੇ ਹੋ, ਚੰਗੀ ਗੱਲ ਹੈ, ਇੱਦਾਂ ਦੀ ਗੱਲ ਹੋਣੀ ਚਾਹੀਦੀ ਹੈ, ਜਿਹੜੀਆਂ ਸੱਚਾਈਆਂ ਨੇ, ਜਿਹੜੇ ਤੱਥ ਨੇ, ਨਾ ਕਿ ਸਿਰਫ ਜਿਹੜਾ ਇੱਕ ਪਾਸੜ ਜਿਹੜਾ। ਔਰ ਇਵਨ ਇਹਦੇ ਵਿੱਚ ਮੋਦੀ ਸਰਕਾਰ ਵੀ ਹੈ ਜਿਹੜੀ ਉਹ ਮਤਲਬ ਲੁਕਵੇਂ ਤੇ ਕਦੇ ਖੁੱਲੇ ਤਰੀਕੇ ਦੇ ਨਾਲ ਇਜ਼ਰਾਈਲ ਦਾ ਸਾਥ ਦੇ ਰਹੀ ਹੈ।
ਫਿਰ ਮਾਨਵ ਜੀ, ਕੀ ਲੱਗਦਾ ਕਿ ਜਦੋਂ ਆਪਾਂ ਹੱਲ ਵੱਲ ਗੱਲ ਕਰਦੇ ਹਾਂ, ਜੰਗ ਬਹੁਤ ਭਿਆਨਕ ਆ, ਜੰਗ ਕਦੇ ਵੀ ਨਹੀਂ ਹੋਣੀ ਚਾਹੀਦੀ, ਫਿਰ ਇਜ਼ਰਾਈਲ ਤੇ ਫਲਸਤੀਨ ਦੇ ਕਨਫਲਿਕਟ ਦਾ ਹੱਲ ਕੀ ਟੂ ਨੇਸ਼ਨ ਦੇ ਵਿੱਚ ਹੀ ਜਾ ਕੇ ਉਹ ਖਤਮ ਹੁੰਦਾ, ਕਿ ਟੂ ਨੇਸ਼ਨ ਥਿਊਰੀ ਉਹਦਾ ਹੱਲ ਆ?
ਇਹਦੇ 'ਚ ਦੋ ਗੱਲਾਂ ਕਹਿਣੀਆਂ ਚਾਹੁੰਦੇ ਆ ਵੀ ਜੇ ਅਸੀਂ ਇਹ ਮੰਨਦੇ ਆ, ਟੂ ਸਟੇਟ ਤੇ ਗੱਲ ਕਰਦੇ ਆ ਪਹਿਲਾਂ, ਵੀ ਜੇ ਤਾਂ ਅਸੀਂ ਇਹ ਮੰਨਦੇ ਆ ਵੀ ਇਹਦਾ ਹੱਲ ਟੂ ਸਟੇਟ ਹੈ, ਇਹ ਟੂ ਸਟੇਟ ਵਾਲਾ ਹੱਲ ਤੁਸੀਂ ਦੇਖੋ ਅਰਬ ਦੇ ਲੋਕਾਂ ਨੇ, ਫਲਸਤੀਨ ਦੇ ਲੋਕਾਂ ਨੇ ਕਦੇ ਨਹੀਂ ਸਵੀਕਾਰਿਆ। ਇਹ ਪੱਛਮੀ ਸਾਮਰਾਜਾਂ ਵੱਲੋਂ ਉਛਾਲਿਆ ਗਿਆ ਲੌਜਿਕ ਆ ਕਿ ਟੂ ਸਟੇਟ ਹੱਲ ਵੀ ਇਜ਼ਰਾਈਲ ਵੀ ਰਹਿ ਲਏ ਤੇ ਇੱਕ ਫਲਸਤੀਨੀ ਜਿਹੜੀ ਆ ਲੁਲੀ ਲੰਗੜੀ ਸਟੇਟ ਆ, ਇਜ਼ਰਾਈਲ ਦੇ ਅਧੀਨ ਆ, ਇਜ਼ਰਾਈਲ ਦੀ ਨਿਗਰਾਨੀ ਦੇ ਵਿੱਚ ਆ, ਉਹਦੇ ਕਬਜ਼ੇ ਦੇ ਵਿੱਚ ਆ, ਉਹਦੇ ਦਬਦਬੇ ਦੇ ਵਿੱਚ, ਉਹ ਵੀ ਬਣ ਜੇ। ਇਹ ਉਹਨਾਂ ਵੱਲੋਂ ਪੇਸ਼ ਕੀਤਾ ਜਾਂਦਾ ਤਰਕ ਆ, ਹਨਾ। ਹੁਣ ਜੇ ਅਸੀਂ ਇਹ ਮੰਨਦੇ ਹਾਂ ਕਿ ਉਜਾੜ ਕੇ ਹੀ ਵਸਾਇਆ ਗਿਆ ਇਜ਼ਰਾਈਲ ਹੈ, ਹਨਾ, ਤੇ ਉਹ ਆਬਾਦਕਾਰੀ ਬਸਤੀ ਆ, ਸੈਟਲਰ ਇੱਕ ਕਲੋਨੀ ਹੈ, ਤਾਂ ਟੂ ਸਟੇਟ ਦਾ ਕੋਈ ਸਵਾਲ ਨਹੀਂ ਪੈਦਾ ਹੁੰਦਾ। ਜਿਹੜੀ ਧਰਤੀ ਜਿਨ੍ਹਾਂ ਲੋਕਾਂ ਦੀ ਸੀ, ਫਲਸਤੀਨੀਆਂ ਦੀ ਸੀ, ਉਹ ਉਹਨਾਂ ਨੂੰ ਹੀ ਮਿਲਣੀ ਚਾਹੀਦੀ ਹੈ। ਇੱਥੇ ਇੱਕੋ ਦੇਸ਼ ਹੋਣਾ ਚਾਹੀਦਾ ਜਿਹੜਾ ਕਿ ਫਲਸਤੀਨ ਦੇਸ਼ ਹੈ। ਜਿਸ ਤਰ੍ਹਾਂ ਪਹਿਲਾਂ ਵੀ ਫਲਸਤੀਨ ਦੇਸ਼ ਦੇ ਵਿੱਚ ਮੁਸਲਮਾਨ, ਈਸਾਈ, ਯਹੂਦੀ ਮਿਲ ਕੇ ਰਹਿ ਰਹੇ ਸੀ ਤੇ ਸਾਮਰਾਜੀਆਂ ਨੇ ਇਹਨਾਂ ਦਾ ਰੌਲਾ ਖੜਾ ਕੀਤਾ, ਉਸ ਤਰੀਕੇ ਦੇ ਨਾਲ ਜਦੋਂ ਸਾਮਰਾਜ ਨਹੀਂ ਰਿਹਾ ਤਾਂ ਇਹਦਾ ਹੱਲ ਇਹੀ ਬਣਦਾ ਆ ਕਿ ਇੱਥੇ ਇੱਕੋ ਹੀ ਦੇਸ਼ ਫਲਸਤੀਨ ਹੋਵੇ, ਜਿੱਥੇ ਹਰ ਧਰਮ ਦਾ ਜਿਹੜਾ ਉੱਥੋਂ ਦੇ ਜਿਹੜੇ ਧਰਮ ਆ, ਮੁਸਲਮਾਨ, ਯਹੂਦੀ, ਈਸਾਈ, ਉਹ ਸਾਰੇ ਉਸੇ ਤਰ੍ਹਾਂ ਰਹਿਣ।
ਹੂੰ
ਅੱਜ ਵੀ ਤੁਸੀਂ ਜੇ ਇਹਨੂੰ ਗਿਣਤੀ ਦੇ ਲਿਹਾਜ਼ ਨਾਲ ਹੀ ਵੇਖਣਾ ਆ ਤਾਂ ਮਤਲਬ ਸੱਠ ਲੱਖ ਦੇ ਕਰੀਬ ਫਲਸਤੀਨੀ ਨੇ, ਇਜ਼ਰਾਈਲ ਦੇ ਵਿੱਚ ਵੀ ਹੈਗੇ ਨੇ ਪੰਦਰਾਂ ਵੀਹ ਲੱਖ, ਅੱਸੀ ਕੁ ਲੱਖ ਦੇ ਕਰੀਬ ਉਹ ਨੇ, ਤੇ ਜਿਹੜੇ ਤੀਹ ਚਾਲੀ ਲੱਖ ਜਿਹੜੇ ਨੇ ਉਹ ਯਹੂਦੀ ਨੇ, ਜਿਨ੍ਹਾਂ ਚੋਂ ਵੱਡੀ ਗਿਣਤੀ ਦੇ ਆਪਦੇ ਪਿਛਲੇ ਦੇਸ਼ਾਂ ਦੇ ਪਾਸਪੋਰਟ ਵੀਜ਼ੇ ਬਣੇ ਹੋਏ ਨੇ, ਵੱਡੀ ਗਿਣਤੀ 'ਚ ਬਣੇ ਹੋਏ ਨੇ, ਹਨਾ।
ਹੂੰ
ਮਤਲਬ ਜੇ ਇਹ ਕਰੋੜ ਸਵਾ ਕਰੋੜ ਦੀ ਆਬਾਦੀ ਦਾ ਕੱਲ੍ਹ ਨੂੰ ਫਲਸਤੀਨ ਦੇਸ਼ ਬਣਦਾ ਤਾਂ ਇੱਥੇ ਸਾਰੇ ਧਰਮਾਂ ਦੇ ਜਿਹੜੇ ਉਹ ਲੋਕ ਆ ਉਹੀ ਮਿਲ ਕੇ ਰਹਿਣ। ਇੱਕ ਜਾਬਰ ਸਟੇਟ ਆ ਜਿਹੜੀ, ਉਹਦੇ ਅਧੀਨ ਕੋਈ ਟੂ ਸਟੇਟ ਸੋਲੂਸ਼ਨ ਹੋ ਜਾਵੇ ਤਾਂ ਇਹ ਹੱਲ ਬਿਲਕੁਲ ਨਹੀਂ ਹੈ। ਸਿੰਗਲ ਸਟੇਟ ਹੀ ਨੇਸ਼ਨ ਹੱਲ ਹੈ ਤੇ ਉਹ ਫਲਸਤੀਨ ਹੀ ਹੋਣਾ ਚਾਹੀਦਾ ਹੈਗਾ, ਪਹਿਲੀ ਗੱਲ ਜੀ। ਦੂਜੀ ਗੱਲ ਜਿਹੜੀ ਹੈ ਜੰਗ ਵਾਲੀ ਗੱਲ ਆ। ਜੰਗ ਸਾਨੂੰ ਇਹ ਲੱਗਦਾ, ਸਾਡਾ ਇਹ ਮੰਨਣਾ ਵੀ ਜੰਗ ਦੋ ਤਰ੍ਹਾਂ ਦੀ ਹੁੰਦੀ ਹੈ, ਇੱਕ ਹੱਕੀ ਜੰਗ ਆ, ਇੱਕ ਨਿਹੱਕੀ ਜੰਗ ਆ। ਜੋ ਇਜ਼ਰਾਈਲ ਫਲਸਤੀਨ ਦੇ ਉੱਤੇ ਥੋਪ ਰਿਹਾ ਉਹ ਨਿਹੱਕੀ ਜੰਗ ਆ। ਜੋ ਅੰਗਰੇਜ਼ ਬਸਤੀਵਾਦੀਆਂ ਨੇ, ਸਾਮਰਾਜੀਆਂ ਨੇ ਭਾਰਤ ਦੇ ਉੱਤੇ ਥੋਪੀ, ਉਹ ਨਿਹੱਕੀ ਜੰਗ ਸੀ। ਜੋ ਫਲਸਤੀਨ ਵਾਲੇ ਲੜ ਰਹੇ ਨੇ ਉਹ ਹੱਕੀ ਜੰਗ ਹੈ। ਜੋ ਭਾਰਤ ਦੇ ਲੋਕਾਂ ਨੇ ਅੰਗਰੇਜ਼ਾਂ ਦੇ ਖਿਲਾਫ ਲੜੀ ਉਹ ਹੱਕੀ ਜੰਗ ਹੈ। ਇਸ ਕਰਕੇ ਜੰਗ ਨੂੰ ਵੀ ਜੇ ਆਪਾਂ ਇਦਾਂ ਦੇਖੀਏ ਕਿ ਵੀ ਜੋ ਸਾਰੀ ਜੰਗ ਨਹੀਂ ਗਲਤ ਹੈ, ਜੋ ਫਲਸਤੀਨ ਦੇ ਲੋਕਾਂ ਦੀ ਲੜਾਈ ਆ ਉਹ ਹੱਕੀ ਆ, ਉਹ ਸਹੀ ਹੈ ਤੇ ਉਹਨੂੰ ਹਮਾਇਤ ਹੋਣੀ ਵੀ ਚਾਹੀਦੀ ਆ।
ਹੂੰ
ਤੇ ਇਸ ਤਰ੍ਹਾਂ ਦੀ ਹੋਰ ਜਿੰਨੀ ਵੀ ਜਾਬਰਾਂ ਦੇ ਖਿਲਾਫ, ਕਬਜ਼ਾਧਾਰੀਆਂ ਦੇ ਖਿਲਾਫ ਜਿਹੜੀ ਜੰਗ ਆ, ਉਹਨੂੰ ਹਮਾਇਤ ਹੋਣੀ ਚਾਹੀਦੀ ਹੈ।
ਜੀ, ਬਹੁਤ ਬਹੁਤ ਧੰਨਵਾਦ।
ਹਾਂ ਜੀ,
ਆਪਾਂ ਕਾਫੀ ਐਕਸਟੈਂਸਿਵ ਗੱਲਬਾਤ ਕੀਤੀ ਆ।
ਹਾਂਜੀ।
ਸੋ ਉਮੀਦ ਕਰਦੇ ਹਾਂ ਦਰਸ਼ਕੋ ਕਿ ਤੁਸੀਂ ਇਹ ਸਾਰੀ ਗੱਲਬਾਤ ਸੁਣੀ ਆ, ਤੁਹਾਡੇ ਮਨ ਦੇ ਵਿੱਚ ਵੀ ਬਹੁਤ ਸਾਰੇ ਜਿਹੜੇ ਸਵਾਲ ਆ ਉਹ ਕਲੀਅਰ ਹੋਏ ਹੋਣਗੇ, ਕੁਝ ਨਵੀਆਂ ਗੱਲਾਂ, ਨਵੇਂ ਸਵਾਲ ਵੀ ਉੱਠੇ ਹੋਣਗੇ, ਉਹ ਜ਼ਰੂਰ ਕਮੈਂਟ ਬਾਕਸ 'ਚ ਲਿਖਿਓ ਜੀ। ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਓ ਜੀ। ਦੇਖਦੇ ਰਹੋ ਦੁਨੀਆ।